ਗਿਆ, ਪਹੁੰਚ ਗਿਆ ਜਨਾਬ। ਮੈਂ ਤੁਹਾਨੂੰ ਰਿਪੋਰਟ ਕਰਦਾ, ਰਿਪੋਰਟ ਕਰਦਾ ਜਨਾਬ।
ਜਨਾਬ।
ਮਾਲਕ ਬਾਹਰ ਬੁਲਾਓ ਓਏ।
ਸਰ, ਇੱਥੇ ਕਿਸ ਚੀਜ਼ ਦੀ raid ਹੋਣ ਵਾਲੀ ਆ?
ਤੈਨੂੰ ਥਾਣੇ 'ਚ ਲੰਮਾ ਪਾ ਕੇ ਦੋ ਫੁੱਟ ਵਧਾਇਆ ਤੇ ਆਪ ਹੀ ਦੱਸਣਾ ਸ਼ੋਰੂਮ ਹੈ ਕਿ ਦੁਕਾਨ ਹੈ ਇਹ?
ਦੁਕਾਨ ਹੈ ਜੀ।
ਮਾਲਕ ਨੂੰ ਬੁਲਾ। ਤਾਂ ਕਰੋ, ਚੈਕਿੰਗ ਕਰਾਓ। ਚਲੋ ਤੂੰ
ਸਰ ਕੋਈ ਪਹਿਲੇ ਸਰ ਦੋ ਮਿੰਟ ਰੁਕੋ ਸਰ, ਪਹਿਲੇ ਤੁਹਾਡੇ ਕੋਲ ਕੋਈ ਵਾਰੰਟ ਵਾਰੰਟ ਹੈਗਾ?
ਆ ਯਾਰ, ਆ ਖੋਲ ਮੜਿਆ, ਕੀ ਐ ਚ?
ਤੂੰ ਮੈਨੂੰ ਸਟੂਪਿਡ ਨਾ ਸਮਝੋ।
Do you have any warrant?
Don't don't stupid, go go.
Sir, ਐਸੇ ਥੋੜੀ ਰੁਕੋ ਸਰ, ਮੇਰੇ ਛੋਟੇ ਵੀਰ ਨੂੰ ਬੁਲਾਉਣ ਦਿਓ ਜਰਾ, ਛੋਟਾ ਭਾਈ ਆਉਣ ਦਿਓ ਮੈਨੂੰ।
ਆ ਖੋਲ ਯਾਰ।
ਸ਼ਾਂਤ, ਦੋ minute. Do you have any warrant?
Don't stupid me, don't stupid me.
Sir, ਐਸੇ ਥੋੜੀ ਹੈ।
Cooperate ਬਾਊ ਜੀ, ਕੋਆਪਰੇਟ।
ਨਹੀਂ ਸਰ, ਐਸੇ ਥੋੜੀ, ਕੋਈ ਵਾਰੰਟ ਤਾਂ ਦਿਖਾਓ।
ਚੈਕਿੰਗ ਕਰੋ।
ਦੋ ਮਿੰਟ
ਆਪਣੇ ਬਤਾ ਦਿਓ ਇੱਥੇ ਕੀ ਕੰਮ ਹੁੰਦਾ। ਲਾਓ ਸ਼ਟਰ, ਲਾਓ ਥੱਲੇ ਸ਼ਟਰ ਲਾਓ। ਬਾਊ ਜੀ, don't stupid me, don't stupid
ਜੀ ਜਨਾਬ।
ਜਨਾਬ, ਹੱਥ ਜੋੜਦਾ, ਇੱਕ minute ਬੈਠੋ।
me, don't stupid me. ਅਬ ਵਰਦੀ ਦੇ ਹੱਥ ਨਹੀਂ ਲਾਉਣਾ ਜੀ, ਮੈਂ ਤੁਹਾਨੂੰ ਦੱਸਾਂ, ਮੈਂ ਰੂਲ ਦਾ ਬਹੁਤ ਪੱਕਾ ਜੀ।
ਓਹ ਸੌਰੀ ਭਾਈ, ਸੌਰੀ ਸੌਰੀ ਵੀਰ।
ਝੂਠ ਹੈ?
ਉਹ ਨਹੀਂ ਸਰ।
ਜਨਾਬ, ਉਹ ਜਨਾਬ, ਠੰਡੇ ਹੋ, ਠੰਡੇ ਹੋ, ਕੀ ਗੱਲ ਹੋ ਗਈ, ਦੱਸੋ।
ਹਰ ਗੱਲ ਤੇ ਝੂਠ ਹੈ। ਠੰਡਾ ਹੋਣ ਨੂੰ ਮੈਂ ਚਾਹ ਦੀ ਪਤੀਲੀ 'ਚ ਬੈਠਾ? ਆਹ ਕੀ ਚੀਜ਼ ਹੈ?
ਉਹ ਜਨਾਬ,
Electronics ਦਾ ਸ਼ੋਰੂਮ ਹੈ ਕਿ ਕਾਹਦਾ ਸ਼ੋਰੂਮ ਹੈ ਇਹ?
ਉਹ ਜਨਾਬ, ਆਫਰ ਚੱਲਦੀ, ਠੰਡੇ ਹੋ, ਬੈਠੋ ਤੁਸੀਂ, ਬੈਠੋ ਜਰਾ, ਬੈਠੋ, ਠੰਡੇ ਹੋ।
ਉਹ ਦੀਪਾ ਜੀ, ਕੁਰਸੀ ਆ ਰਹੀ ਹੋ ਯਾਰ।
ਇਮਾਨਦਾਰ ਪੁਲਿਸ ਅਫਸਰ ਆ ਮੈਂ, ਕੋਈ ਲੈਣ ਦੇਣ ਦੀ ਗੱਲ ਨਹੀਂ, ਕੋਈ ਬੈਠਣ ਦੀ ਗੱਲ ਨਹੀਂ। ਵੱਡੇ ਅਫਸਰ ਨੂੰ ਦੱਸ ਚੁੱਕਾ ਮੈਂ। ਚੈਕਿੰਗ ਕਰਾਓ ਸਾਰੀ।
ਇੱਕ ਮਿੰਟ ਬੈਠੋ, ਗੱਲ ਤਾਂ ਕਰੋ।
ਰਕੇਸ਼, ਚੈਕਿੰਗ ਕਰ।
ਇੱਕ ਮਿੰਟ ਬੈਠੋ ਤਾਂ
ਆ ਆ ਖੋਲ, ਆ
ਆ ਕੀ ਹੈ?
ਇੱਕ ਮਿੰਟ,
ਖੋਲੋ, ਪਾੜ ਦੇ।
ਇੱਕ ਮਿੰਟ ਬੈਠੋ ਜਨਾਬ।
ਦੇਖੋ, ਅਸੀਂ ਤਫਤੀਸ਼ ਕਰ ਰਹੇ ਹਾਂ, ਵਿੱਚ ਕੋਆਪਰੇਟ ਕਰਨਾ।
ਅੱਛਾ, ਇਹ ਗੱਲ ਤਾਂ ਕਰੋ ਇੱਕ ਮਿੰਟ।
ਇਮਾਨਦਾਰ ਪੁਲਿਸ ਅਫਸਰ ਹਾਂ ਮੈਂ, ਸ਼ੱਕ ਨਹੀਂ ਕਰਨਾ ਮੈਂ ਤਾਂ। ਤੂੰ ਮੈਂ ਸਟੂਪਿਡ, ਨੋ ਸਟੂਪਿਡ।
ਅੱਛਾ, ਬੈਠੋ ਤਾਂ ਸਹੀ, ਮੈਂ ਤੁਹਾਨੂੰ ਆਫਰ ਸਮਝਾਣਾ, ਸਾਡੀ ਆਫਰ ਚੱਲਦੀ ਹੈ, ਆਫਰ। ਇੱਕ ਮਿੰਟ ਤਾਂ ਦਿਓ।
ਆਫਰ ਤੇ ਤੁਸੀਂ ਸੋਨਾ ਦਿੰਦੇ ਕਿਤੇ?
ਹਾਂਜੀ, ਆਫਰ 'ਚ ਸੋਨਾ ਦੇ ਰਹੇ, ਮੈਂ ਉਹੀ ਦੱਸ ਰਿਹਾ, ਇੱਕ ਮਿੰਟ ਬੈਠੋ ਤਾਂ ਸਹੀ।
ਤੁਸੀਂ ਸਾਰਾ ਦਿਨ ਬ੍ਰੇਕਿੰਗ ਖਬਰਾਂ ਕਰਦੇ ਹੋ, ਇਹ ਵੀ ਦਿਖਾਓ, ਇਹ ਵੀ ਗੁੱਡ ਹੈ, ਤੁਹਾਨੂੰ ਬਹੁਤ ਵਿਊ ਆਉਗੇ।
ਜੀ।
ਦੇਖੋ, ਤੁਸੀਂ ਵਿਊ ਦੇ ਮਾਰੇ ਭੱਜੇ ਫਿਰਦੇ ਆ, ਤੁਹਾਨੂੰ ਵਿਊ ਗੁੱਡ ਆਉਗੇ, ਦਿਖਾਓ।
ਦੱਸਿਆ ਜਾ ਰਿਹਾ ਹੈ ਕਿ ਅੱਜ my electronics kapurthala ਵਿਖੇ ਅਫਸਰਾਂ ਦੀ ਵੱਡੀ raid ਹੋਣ ਵਾਲੀ ਹੈ। ਪੀਬੀ ਬੱਤੀ ਨਾਲ ਅਖੀਰ ਤੱਕ ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਲਾਈਵ।
ਜਨਾਬ, ਮੈਂ ਪਹੁੰਚ ਗਿਆ, ਪਹੁੰਚ ਗਿਆ ਜਨਾਬ। ਮੈਂ ਤੁਹਾਨੂੰ ਰਿਪੋਰਟ ਕਰਦਾ, ਰਿਪੋਰਟ ਕਰਦਾ ਜਨਾਬ।
ਜਨਾਬ, ਜਨਾਬ, ਆਹੀ ਹੈ ਦੁਕਾਨ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਸੋਨਾ ਇਲੀਗਲ ਵੇਚਦੇ ਆ।
ਪੱਕੀ ਇਨਫੋਰਮੇਸ਼ਨ ਹੈ?
ਮੈਂ ਕਿਹਾ ਜੀ ਜਨਾਬ, ਪੱਕੀ ਹੈ।
ਮੈਂ ਅਫਸਰਾਂ ਨੂੰ ਇਨਫੋਰਮ ਕਰਦਾ, ਗਲਤ ਨਾ ਨਿਕਲੇ ਇਨਫੋਰਮੇਸ਼ਨ।
ਬਿਲਕੁਲ ਬਿਲਕੁਲ। ਮੀਡੀਆ ਵਾਲੇ ਆ ਗਏ ਜਨਾਬ, ਮੀਡੀਆ ਵਾਲੇ ਆ ਗਏ।
ਮੈਂ ਕਿਹਾ ਤੂੰ ਫਿਕਰ ਨਾ ਕਰ, ਖਿੱਚ ਕੇ ਰੱਖਣਾ ਕੰਮ ਆਪਾਂ। ਮਾਲਕ ਬਾਹਰ ਬੁਲਾਓ ਓਏ।
ਸਰ, ਇੱਥੇ ਕਿਸ ਚੀਜ਼ ਦੀ raid ਹੋਣ ਵਾਲੀ ਆ?
मैडम, अभी हम तफ्तीश करने आए हैं, आपको सब बताएंगे। पता चला है यहाँ पर इलीगल सोने का काम होता है, बड़े खुलासे करेंगे।
ਜੀ ਸਰ।
ਹਾਂਜੀ ਜਨਾਬ।
ਉਹ ਦੁਕਾਨ ਕੇ ਮਾਲਕ ਨੂੰ ਬਾਹਰ ਸੱਦ ਓਏ।
ਬਾਊ ਜੀ, ਦੁਕਾਨ ਨਹੀਂ ਹੈਗੀ, ਸ਼ੋਰੂਮ ਹੈਗਾ ਜੀ।
ਜਾਨਾ ਮੈਂ ਤੈਨੂੰ ਥਾਣੇ 'ਚ ਲੰਮਾ ਪਾ ਕੇ ਦੋ ਫੁੱਟ ਵਧਾਇਆ ਤੇ ਆਪ ਹੀ ਦੱਸਣਾ ਸ਼ੋਰੂਮ ਹੈ ਕਿ ਦੁਕਾਨ ਹੈ ਇਹ?
ਦੁਕਾਨ ਹੈ ਜੀ।
ਮਾਲਕ ਨੂੰ ਬੁਲਾ।
ਫਲਾਨਾ ਜੀ।
ਚਾਰੇ ਪਾਸੇ ਘੇਰਾ ਪਾ ਲਓ, ਕੋਈ ਬਾਹਰ ਨਹੀਂ ਨਿਕਲਣਾ ਚਾਹੀਦਾ।
ਜਨਾਬ, ਮੈਂ ਤਾਂ ਇਕੱਲਾ ਆ।
ਇੱਕ ਤਾਂ ਸਾਰੀ ਸਪੋਰਟਸ ਜਿਹੜੀ ਆ ਸਿਕਿਉਰਿਟੀ ਤੇ ਲਾਤੀ। ਚੱਲ ਆਪ ਹੀ ਅੰਦਰ ਚਲੀਏ। ਚੈਕਿੰਗ ਕਰ, ਕੱਲਾ ਕੱਲਾ ਕੋਨਾ ਛਾਨ ਮਾਰ।
ਆ ਖਲ ਚੈਕਿੰਗ ਕਰਾਓ ਯਾਰ, ਚੈਕਿੰਗ ਚੈਕਿੰਗ ਕਰਾਓ, ਚੈਕਿੰਗ।
ਕੀ ਹੋ ਗਿਆ ਜਨਾਬ? ਹੋ ਗਈ
ਉਹ ਬਾਊ ਜੀ, ਕੋਆਪਰੇਟ ਕਰੋ, ਜਿੱਦਾਂ ਮੁਲਾਜ਼ਮ ਕਹਿੰਦਾ ਉਦਾਂ ਕਰੋ, ਚੈਕਿੰਗ ਕਰਾਓ। ਚੱਲ ਤੂੰ
ਸਰ ਕੋਈ ਪਹਿਲੇ ਸਰ ਦੋ ਮਿੰਟ ਰੁਕੋ ਸਰ, ਪਹਿਲੇ ਤੁਹਾਡੇ ਕੋਲ ਕੋਈ ਵਾਰੰਟ ਵਾਰੰਟ ਹੈਗਾ?
ਆ ਯਾਰ, ਆ ਖੋਲ ਮੜਿਆ, ਕੀ ਐ ਚ?
ਤੂੰ ਮੈਨੂੰ ਸਟੂਪਿਡ ਨਾ ਸਮਝੋ।
Do you have any warrant?
Don't don't stupid, go go.
Sir, ਐਸੇ ਥੋੜੀ ਰੁਕੋ ਸਰ, ਮੇਰੇ ਛੋਟੇ ਵੀਰ बुला दो जरा छोटा भाई।
ਆ ਖੋਲ ਯਾਰ।
ਕੋਆਪਰੇਟ ਕਰੋ। Don't
sir, शांत दो minute. Do you have any warrant?
don't stupid me, don't stupid me.
Sir, ऐसे थोड़ी होता है।
Cooperate ਬਾਊ ਜੀ, ਕੋਆਪਰੇਟ।
नहीं सर, ऐसे थोड़ी, कोई वारंट तो दिखाओ।
ਚੈਕਿੰਗ ਕਰੋ।
दो मिनट सर, मेरे को मेरे ब- छोटे वीर ਨੂੰ बुला दो, छोटे भाई को बुला दो, वेट करो।
ਇਹ ਬੜੇ ਮੀਆਂ ਛੋਟੇ ਮੀਆਂ, ਜਲਦੀ ਹੋਏ, ਕੋਆਪਰੇਟ।
सर, तो छोटे भाई को तो बुलाना पड़ेगा ना, तुम ऐसे जाके रोला ला दो।
ਆ ਕੀ ਹੈ?
सर, ये ऑफर चलती पई है हमारी।
ਨੋ ਨੋ ਨੋ, ਇਲੀਗਲ ਸੋਨੇ ਦਾ ਕੰਮ।
ओ नहीं सर,
ਚੈੱਕ ਕਰੋ ਸਾਰਾ, ਸਾਰਾ ਫਰੋਲ ਕਰੋ।
ओ रुको तो सर,
ਆਪਣੇ ਬਤਾ ਦਿਓ ਇੱਥੇ ਕੀ ਕੰਮ ਹੁੰਦਾ। ਲਾਓ ਸ਼ਟਰ, ਲਾਓ ਥੱਲੇ ਸ਼ਟਰ ਲਾਓ। जनाब को बाहर तफ्तीश कर रहे हैं।
छेती से आ जल्दी शोरूम पे यार।
ये देखो, अभी चेयर मिली है सोने के, वो बिस्कुट होते हैं ना, वो भी मिलेंगे। हाँ भाई,
हाँ जी सर।
ਇਹ ਕੀ ਹੈ?
ਸਰ, ਇਹ ਸਾਡੀ ਸਕੀਮ ਲੱਗੀ ਹੈ।
ਸੋਨੇ ਦੇ ਬਿਸਕੁਟ ਕਿੱਥੇ ਵੀ ਦੱਸੋ ਮੈਨੂੰ, ਮੈਨੂੰ ਪਤਾ ਲੱਗਾ ਇਲੀਗਲ ਕੰਮ ਹੋ ਰਿਹਾ ਇੱਥੇ।
ਸਰ, ਬਿਸਕਿਟ ਹੈਗਾ ਹੀ ਨਹੀਂ ਕੋਈ। ਉਹ ਨਹੀਂ ਹੋ ਰਹਾ ਸਰ, ਤੁਸੀਂ ਐਵੇਂ ਹੀ।
ਉਹ ਜਨਾਬ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਲੋ ਸਰ, ਛੋਟੇ ਵੀਰ ਆ ਗਏ ਸਾਡੇ।
ਕੀ ਗੱਲ ਹੋਈ ਜਨਾਬ?
ਵੱਡਾ ਇਹ ਲੱਗਦਾ, ਛੋਟਾ ਤੂੰ ਲੱਗਦਾ। ਝੂਠ ਹੈ,
ਸਰ, ਅਬ ਛੋਟੇ ਵੀਰ, ਉਹ ਨਹੀਂ ਸਰ।
ਜਨਾਬ, ਉਹ ਜਨਾਬ, ਠੰਡੇ ਹੋ, ਠੰਡੇ ਹੋ।
ਹਰ ਗੱਲ ਤੇ ਝੂਠ ਹੈ।
ਕੀ ਗੱਲ ਹੋ ਗਈ ਦੱਸੋ।
ਠੰਡਾ ਹੋਣ ਨੂੰ ਮੈਂ ਚਾਹ ਦੀ ਪਤੀਲੀ 'ਚ ਬੈਠਾ। ਆਹ ਕੀ ਚੀਜ਼ ਹੈ?
ਉਹ ਜਨਾਬ,
ਇਲੈਕਟ੍ਰੋਨਿਕਸ ਦਾ ਸ਼ੋਰੂਮ ਹੈ ਕਿ ਕਾਹਦਾ ਸ਼ੋਰੂਮ ਹੈ?
ਉਹ ਜਨਾਬ, ਆਫਰ ਚੱਲਦੀ, ਠੰਡੇ ਹੋ, ਬੈਠੋ ਤੁਸੀਂ, ਬੈਠੋ ਜਰਾ, ਬੈਠੋ, ਠੰਡੇ ਹੋ।
ਉਹ ਦੀਪਾ ਜੀ, ਕੁਰਸੀ ਆ ਰਹੀ ਹੋ ਯਾਰ।
ਇਮਾਨਦਾਰ ਪੁਲਿਸ ਅਫਸਰ ਆ ਮੈਂ, ਕੋਈ ਲੈਣ ਦੇਣ ਦੀ ਗੱਲ ਨਹੀਂ, ਕੋਈ ਬੈਠਣ ਦੀ ਗੱਲ ਨਹੀਂ। ਵੱਡੇ ਅਫਸਰ ਨੂੰ ਦੱਸ ਚੁੱਕਾ ਮੈਂ। ਚੈਕਿੰਗ ਕਰਾਓ ਸਾਰੀ।
ਇੱਕ ਮਿੰਟ ਬੈਠੋ, ਗੱਲ ਤਾਂ ਕਰੋ।
ਰਕੇਸ਼, ਚੈਕਿੰਗ ਕਰ।
ਇੱਕ ਮਿੰਟ ਬੈਠੋ ਤਾਂ।
ਆ ਕੀ ਹੈ? ਆ ਖੋਲ, ਆ ਖੋਲੋ, ਪਾੜ ਦੇ।
ਇੱਕ ਮਿੰਟ, ਇੱਕ ਮਿੰਟ ਬੈਠੋ ਜਨਾਬ।
ਦੇਖੋ, ਅਸੀਂ ਤਫਤੀਸ਼ ਕਰ ਰਹੇ ਹਾਂ, ਵਿੱਚ ਕੋਆਪਰੇਟ ਕਰਨਾ।
ਅੱਛਾ, ਇਹ ਗੱਲ ਤਾਂ ਕਰੋ ਇੱਕ ਮਿੰਟ।
ਇਮਾਨਦਾਰ ਪੁਲਿਸ ਅਫਸਰ ਹਾਂ ਮੈਂ, ਸ਼ੱਕ ਨਹੀਂ ਕਰਨਾ ਮੈਂ ਤਾਂ। ਤੂੰ ਮੈਂ ਸਟੂਪਿਡ, ਨੋ ਸਟੂਪਿਡ।
ਅੱਛਾ, ਬੈਠੋ ਤਾਂ ਸਹੀ, ਮੈਂ ਤੁਹਾਨੂੰ ਆਫਰ ਸਮਝਾਣਾ। ਤੁਹਾਡੀ ਆਫਰ ਚੱਲਦੀ ਹੈ, ਆਫਰ, ਇੱਕ ਮਿੰਟ ਤਾਂ ਦਿਓ।
ਆਫਰ ਤੇ ਤੁਸੀਂ ਸੋਨਾ ਦਿੰਦੇ ਕਿਤੇ?
ਹਾਂਜੀ, ਆਫਰ 'ਚ ਸੋਨਾ ਦੇ ਰਹੇ, ਮੈਂ ਉਹੀ ਦੱਸ ਰਿਹਾ। ਇੱਕ ਮਿੰਟ ਬੈਠੋ ਤਾਂ ਸਹੀ।
ਨੋ ਸਟੂਪਿਡ ਵੀ
ਨਹੀਂ ਨਹੀਂ, ਨੋ ਸਰ।
ਸਰ, ਸੁਣੋ
ਸਭ ਪਤਾ।
ਉਹ ਜਨਾਬ, ਕੋਈ ਗੱਲ ਸੁਣੋ, ਹੱਥ ਜੋੜਦਾ ਮੈਂ, ਹੱਥ ਜੋੜਦਾ, ਗੱਲ ਸੁਣ ਲਓ।
ਪਹਿਲੇ ਆਰਾਮ ਨਾਲ ਗੱਲ ਤਾਂ ਸੁਣੋ ਸਰ, ਐਵੇਂ ਗਰਮ ਹੋਏ ਪੜੇ ਹੋ।
ਜੀ ਜਨਾਬ।
Don't stupid me, don't stupid me, no
ਜਨਾਬ, ਹੱਥ ਜੋੜਦਾ, ਇੱਕ ਮਿੰਟ ਬੈਠੋ।
ਹਾਂ,
stupid me, don't touch.
Sir, ਇੱਕ Minute sir, ਇੱਕ ਮਿੰਟ।
ਸ਼ਾਂਤ ਹੋ ਜਾਓ।
One minute.
ਅਰੇ, ਵੱਡੇ ਸਾਹਿਬ ਦਾ ਫੋਨ ਆ ਗਿਆ ਆ।
ਹੂੰ
ਮਿਲੀ ਸਾਰੀ ਚੈਕਿੰਗ ਕਰ ਲਈ, ਇੱਕੋ ਜਾਣਾ। ਤੁਸੀਂ ਮਾੜੀ ਜਿਹੀ ਗੱਲ ਤਾਂ ਸੁਣ ਲਓ, ਨਾਲੇ ਗੱਲ ਕਰੋ ਵੱਡੇ ਸਾਹਿਬ ਨਾਲ।
ਸਰ, ਜੈ ਹਿੰਦ ਜਨਾਬ। ਸਰ, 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 ਗੁਪਤ ਇਨਫੋਰਮੇਸ਼ਨ ਸੀ ਸਰ, ਇੱਥੇ ਇਲੀਗਲ ਸੋਨੇ ਦਾ ਕੰਮ ਹੁੰਦਾ ਸਰ। ਆਫਰ ਸਰ, ਸਰ ਮੈਂ ਕਵਰ ਕਰਦਾ ਸਰ, ਨੋ ਪ੍ਰੋਬਲਮ ਸਰ, ਜੈ ਹਿੰਦ ਸਰ। ਉਹ ਰਕੇਸ਼, ਤੈਨੂੰ ਮੈਂ ਪਹਿਲਾਂ ਛੱਤੀ ਵਾਰ ਕਿਹਾ ਇਨਫੋਰਮੇਸ਼ਨ ਚੈੱਕ ਕਰ ਲਿਆ ਕਰ। ਬੜੇ ਸਾਹਿਬ ਜਾਣਦੇ ਇਹਨਾਂ ਨੂੰ, ਆਫਰ ਚੱਲ ਰਹੀ ਹੈ, ਤੂੰ ਕਹੇ ਇਲੀਗਲ ਇੱਥੇ ਸੋਨਾ ਚੱਲਦਾ। ਅਹ ਬਾਊ ਜੀ, ਆਪਾਂ ਨੂੰ ਬੜੇ ਸਾਹਿਬ ਕਿੱਦਾਂ ਜਾਣਦੇ ਜੀ?
ਸਮਾਨ ਜਾਂਦਾ ਸਰ ਉਹਨਾਂ ਦੇ ਜਨਾਬ।
ਓ ਹੋ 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 ਸਰ, ਆਫਰ ਸਾਨੂੰ ਵੀ ਦੱਸੋ ਕਿਹੜੀ ਹੈ।
ਸਰ, ਆਫਰ ਚੱਲਦੀ
ਇੱਕ ਮਿੰਟ ਸਰ। ਮੈਡਮ ਜੀ, ਇੱਧਰ ਆਓ ਜੀ। ਇਹ ਬਾਊ ਜੀ ਨੇ ਬਹੁਤ ਅੱਛੀ ਆਫਰਾਂ ਲਾਈਆਂ, ਆਪਾਂ ਸਾਰੀਆਂ ਦਿਖਾਣੇ, ਤੁਸੀਂ ਆਪਣੇ ਚੈਨਲ ਤੇ ਦਿਖਾਓ, ਤੁਹਾਡੀ ਤਰੱਕੀ ਹੋਊਗੀ। ਅਹ ਬਾ- ਬਾਊ ਜੀ, ਮੈਨੂੰ ਜਰਾ ਦਿਖਾਓ ਆਫਰ ਕਿਹੜੀ ਚੱਲ ਰਹੀ ਹੈ, ਬੜੇ ਸਾਹਿਬ ਦਾ ਆਰਡਰ ਹੈ।
ਸਰ, ਆਫਰ ਦੇ ਵਿੱਚ ਸਾਡੇ ਤੋਂ ਕੋਈ ਵੀ ਸਮਾਨ ਖਰੀਦਦਾ ਆ, ਕੁਛ ਵੀ, ਆਪਾਂ ਉਹਦਾ ਕੂਪਨ ਪਾਣਾ, ਉਹਨੂੰ ਪਹਿਲੇ ਇਨਾਮ ਦੇ ਵਿੱਚ ਅਸੀਂ ਪੰਜ ਗ੍ਰਾਮ ਦਾ ਚੌਵੀ ਕੈਰਟ ਦਾ ਸੋਨਾ ਕੱਢਣਾ ਆ।
ਅੱਛਾ ਰਕੇਸ਼, ਇਹ ਤੇਰਾ ਇਨਫੋਰਮੇਸ਼ਨ ਦੇਣ ਵਾਲਾ ਕਹਿੰਦਾ ਥਾਣੇ ਸੱਤ ਨੂੰ, ਪਹਿਲਾਂ ਤਾਂ ਉਹਨੂੰ ਦੇਖਾਂ ਮੈਂ। ਇਹ ਬਦਤਮੀਜ਼ ਮੈਨੂੰ ਕਹਿ ਕੇ ਲੈ ਕੇ ਆ ਜੀ ਕਿ ਇੱਥੇ ਸੋਨੇ ਦਾ ਇਲੀਗਲ ਕੰਮ ਹੋ ਰਿਹਾ।
ਨਹੀਂ ਨਹੀਂ ਸਾਹਿਬ, ਇਹਦੇ ਵਿੱਚ ਜਨਾਬ ਆਪਾਂ ਇਲੀਗਲ ਕਾਹਨੂੰ ਕਰਨਾ ਇਹਦੇ ਵਿੱਚ?
ਉਹ ਨਹੀਂ ਸਰ,
ਉਹ ਬਾਊ ਜੀ, ਅਸਲ 'ਚ ਪ੍ਰੋਬਲਮ ਪਤਾ ਕੀ ਹੋਈ ਆ?
ਆਪਾਂ ਲੀਗਲ ਬੰਦੇ, ਲੀਗਲ ਕੰਮ ਕਰਨੇ ਭਾਜੀ।
ਉਹ ਬਾਊ ਜੀ, ਅਸਲ 'ਚ ਪ੍ਰੋਬਲਮ ਪਤਾ ਕੀ ਹੋਈ ਹੈ? ਤੁਸੀਂ ਲਾਤੀ ਆ ਆਫਰ, ਲੋਕ ਜਿਹੜੇ ਰੈੱਡ ਲਾਈਟ ਜੰਪ ਕਰ ਕਰਕੇ ਆਂਦੇ ਕਿ ਅਸੀਂ my electronic ਤੇ ਜਾਣਾ, ਸਾਨੂੰ ਵਹਿਮ ਪੈ ਗਿਆ, ਪਤਾ ਨਹੀਂ ਕੀ ਗੱਲ ਹੋ ਰਹੀ ਹੈ।
ਨਹੀਂ ਨਹੀਂ ਮੈਂ ਸਾਰਿਆਂ ਨੂੰ ਕਹਿੰਦਾ, ਰੈੱਡ ਲਾਈਟ ਨਾ ਜੰਪ ਕਰੋ, ਆਫਰ ਹੈਗੀ ਹੈ
ਸਰ, ਅਬ ਆਫਰ ਹੀ ਐਸੀ ਹੈ। आना तो है।
ਹੂੰ
ਦੀਵਾਲੀ ਤੇ ਅਸੀਂ ਤੁਹਾਨੂੰ ਪੰਜ ਗ੍ਰਾਮ ਸੋਨਾ, ਦੂਏ ਇਨਾਮ 'ਚ ਐਕਟਿਵਾ ਵੀ ਦੇਣੀ, ਸਕੂਟੀ
ਬੜੇ ਸਾਹਿਬ ਲਈ ਅਸੀਂ ਫਰਿੱਜ ਲੈ ਕੇ ਜਾਣੀ ਆ ਤੇ ਐਲਈਡੀ ਲੈ ਕੇ ਜਾਣੀ।
ਜੀ।
ਦਿਖਾਓ ਹੁਣ ਕਿਹੜੀ ਕਿਹੜੀ ਆਫਰ ਆ।
ਆਓ ਸਰ,
ਬੜੇ ਸਾਹਿਬ ਨੇ ਮੇਰੀ ਡਿਊਟੀ ਲਾਤੀ, ਦੀਵਾਲੀ ਤੇ ਮੈਂ ਲੈ ਕੇ ਜਾਣੀ। ਦਿਖਾਓ, बताओ मेरे को, आप आपकी बच्ची का नाम मेघा है?
ਆਓ ਸਰ।
सर मेगा नहीं है, मेगा कन्वर्टेबल फ्रिज है, ये पूरा कन्वर्ट हो जाता है।
अच्छा, ਸਮਝਾਓ ਸਮਝਾਓ,
ਤੁਸੀਂ ਇਹ ਫ੍ਰਿਜ ਨੂੰ ਫ੍ਰੀਜ਼ਰ ਵੀ ਬਣਾ ਸਕਦੇ ਹੋ, ਫ੍ਰਿਜ ਵੀ ਬਣਾ ਸਕਦੇ ਹੋ। ਇਹ ਪੂਰਾ ਫ੍ਰਿਜ ਫ੍ਰੀਜ਼ਰ ਦਾ ਵੀ ਕੰਮ ਕਰੇਗਾ, ਫ੍ਰਿਜ ਦਾ ਵੀ ਕੰਮ ਕਰੇਗਾ।
ਖੋਲ ਕੇ ਦਿਖਾਓ। ਅਸੀਂ ਅਫਸਰਾਂ ਲਈ ਵੱਡਾ
ਲੋ ਸਰ, ਛੇ ਸੌ ਲੀਟਰ ਦਾ ਫ੍ਰਿਜ ਹੈ, ਬੜਾ ਫ੍ਰਿਜ।
ਹੂੰ
ਅਗਰ ਇਸ ਤੋਂ ਵੀ ਵੱਡਾ ਚਾਹੀਏ, ਸੱਤ ਸੌ ਲੀਟਰ ਦਾ ਵੀ ਮਿਲ ਜਾਏਗਾ।
ਇਹ ਭਾਰਪੁਰ ਚੱਲ ਲੈਂਦਾ।
ਭਾਜੀ ਤੁਸੀਂ ਕਰਕੇ ਦੇਖ ਲਓ, ਇਹ ਲੋ,
ਹੂੰ ਗੁੱਡ ਗੁੱਡ।
कोई मजाक है
ਰਕੇਸ਼, ਫੋਟੋ ਲੈ ਦੀ, ਅਫਸਰ ਨੂੰ ਭੇਜ।
सर? इसमें देखो ऑफर लगी हुई है हमारे पास। इस फ्रिज में सेम फ्रिज ऐसा मिलेगा आपको अट्ठानवे हजार नौ सौ नब्बे रुपए में सर। ਉਸ ਤੋਂ ਇਲਾਵਾ ਵੀ
ਇੱਕ ਮਿੰਟ ਬਾਊ ਜੀ, ਇੱਕ ਲੱਖ ਪੈਂਤੀ ਹਜ਼ਾਰ ਲਿਖਿਆ, ਪੜ੍ਹਨ ਮੈਂ ਜਾਣਦਾ ਮੈਂ ਸਾਰਾ ਕੁਝ।
ਉਹ ਭਾਜੀ ਆਫਰ ਪ੍ਰਾਈਸ ਵੀ ਤਾਂ ਪੜੋ ਨੀਚੇ।
ਹੂੰ ਅਠਾਨਵੇਂ ਹਜ਼ਾਰ
ਭਾਜੀ ਲੀਗਲ ਕੰਮ, ਆਫਰ ਪ੍ਰਾਈਸ, ਪੱਕਾ ਬਿੱਲ ਦੇਂਗੇ।
ਤੇ ਇਹਦੇ ਨਾਲ ਫਿਰ ਇੱਕ ਗ੍ਰਾਮ ਜਿਹੜਾ ਪੰਜ ਗ੍ਰਾਮ ਜਿਹੜਾ ਸੋਨਾ ਦਊਂਗੇ?
ਭਾਜੀ ਉਹ ਵੱਖਰਾ ਹੈ ਭਾਜੀ ਲੱਕੀ ਡਰਾ ਚ। ਉਸ ਤੋਂ ਇਲਾਵਾ ਏਅਰ ਫਰਾਇਰ ਵੀ ਗਿਫਟ ਦੇਂਗੇ ਭਾਜੀ।
ਅੱਛਾ,
ਏਅਰ ਫਰਾਇਰ ਪੰਜ ਹਜ਼ਾਰ ਦਾ ਏਅਰ ਫਰਾਇਰ ਆਤਾ।
ਗਿਫਟ ਵਾਲੀਆਂ ਚੀਜ਼ਾਂ ਲੈ ਕੇ ਆ ਵੀ ਇੱਥੇ ਰੱਖ, ਲਿਆ ਕੇ ਗਿਫਟ ਵਾਲੀਆਂ ਚੀਜ਼ਾਂ ਰੱਖ,
ਭਾਜੀ ਏਅਰ ਫਰਾਇਰ ਦਿਖਾਓ ਜਲਦੀ ਛੇਤੀ ਜਨਾਬ ਨੂੰ। ਤੇ ਗਾਰਮੈਂਟ ਸਟੀਮਰ ਵੀ ਦੇਣਾ ਭਾਜੀ ਨਾਲ।
ਉਹ ਜਿੰਨਾ ਕੱਪੜੇ ਪ੍ਰੈਸ ਹੋ ਜਾਂਦੇ ਆ।
ਹਾਂਜੀ, ਤੇ ਉਸ ਤੋਂ ਇਲਾਵਾ ਕਰੋਕਰੀ ਸੈੱਟ ਭਾਜੀ ਤੁਹਾਡਾ ਸਾਹਮਣੇ ਲੱਗੇ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ।
ਰਕੇਸ਼, ਜਿਹੜਾ ਇਹ ਕਹਿੰਦੇ ਆ ਕਰੋਕਰੀ, ਆਹ ਗਾਰਮੈਂਟ ਸਟੀਮਰ, ਉਹ ਜਨਾਬ ਉਹਨਾਂ ਕੋਲ ਲੈ ਕੇ ਚੱਲ, ਆਪਾਂ ਆਪਣੀਆਂ ਵਰਦੀਆਂ ਪ੍ਰੈਸ ਕਰਿਆ ਕਰਾਂਗੇ।
ਜੀ ਜਨਾਬ।
Very good.
ਉਸ ਤੋਂ ਇਲਾਵਾ ਭਾਜੀ ਸਾਡੇ ਉੱਤੇ ਵਾਸ਼ਿੰਗ ਮਸ਼ੀਨ ਤੇ ਵੀ ਬਹੁਤ ਆਫਰ ਲੱਗੀ ਹੋਈ ਹੈ। ਇਹ ਦੇਖੋ ਹੀਟਰ ਵਾਲੀ ਮਸ਼ੀਨ ਸਤਾਈ ਹਜ਼ਾਰ ਚਾਰ ਸੌ ਨੱਬੇ ਤੋਂ ਸ਼ੁਰੂ ਹੋ ਜਾਏਗੀ, ਅੱਠ ਕਿਲੋ ਦੀ ਭਾਜੀ।
ਬਾਊ ਜੀ, ਅਫਸਰਾਂ ਲਈ ਤਾਂ ਆਪਾਂ ਲੈ ਜਾਣੀ ਫਰਿੱਜ। ਮੇਰੀ ਪ੍ਰੋਬਲਮ ਸਮਝੋ, ਜਿਹੜੀ ਮੇਰੀ ਘਰ ਵਾਲੀ ਆ, ਉਹ ਕਹਿੰਦੀ ਕੱਪੜੇ ਤੁਹਾਡੇ ਬਹੁਤ ਗੰਦੇ ਆਉਂਦੇ।
ਦੱਸੋ
ਦੇਖੋ, ਜਿਹੜੇ ਸਾਡੀ ਡਿਊਟੀ ਆ ਬਾਊ ਜੀ, ਆ ਤਿਉਹਾਰ ਸ਼ੁਰੂ ਹੋ ਜਾਣੇ ਆ, ਤੁਸੀਂ ਤਾਂ ਏਸੀ 'ਚ ਬੈਠੇ ਆ, ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਪੱਕਣੀ ਆ, ਮਿੱਟੀ ਸਾਡੇ ਦੇ ਉੱਤੇ ਡਿੱਗਣੀ ਆ। ਇਹੋ ਜਿਹੀ ਕੋਈ ਵਾਸ਼ਿੰਗ ਮਸ਼ੀਨ ਦਿਓ, ਮੇਰੀ ਜਿਹੜੀ ਵਰਦੀ ਆ A to ਜ਼ੈਡ ਹੋ ਜਵੇ।
ਭਾਜੀ, ਮੈਂ ਤਾਂ ਕਹੂੰ ਯਹੀ ਲੈ ਜਾਓ, ਇਹਦੇ ਨਾਲ ਇੰਡਕਸ਼ਨ ਕੁੱਕਰ ਵੀ ਫ੍ਰੀ ਹੈ ਨਾਲ।
ਕਿਹੜਾ ਕੁੱਕਰ ਹੈ?
ਭਾਜੀ ਇੰਡਕਸ਼ਨ ਕੁੱਕਰ ਜਿਸ ਤੇ ਲਿਖਾ ਹੋ ਯਾਰ, ਇੰਡਕਸ਼ਨ ਕੁੱਕਰ ਕਿੱਥੇ ਰਹਿ ਗਿਆ? ਦੇਖੋ ਸਰ, ਇੰਡਕਸ਼ਨ ਕੁੱਕਰ ਦੋ ਹਜ਼ਾਰ ਰੁਪਏ ਦੀ ਵਰਥ ਦਾ ਨਾਲ ਫ੍ਰੀ ਦੇਣਾ ਸਰ।
ਮਤਲਬ ਆਹ ਵਾਲੀ ਵਾਸ਼ਿੰਗ ਮਸ਼ੀਨ ਦੇ ਨਾਲ ਤੁਸੀਂ ਆ ਕੁੱਕਰ ਫ੍ਰੀ ਦੇ ਰਹੇ ਆ।
ਤੇ ਭਾਜੀ ਕਰੋਕਰੀ ਸੈੱਟ ਤੁਹਾਡੀ ਮਰਜ਼ੀ ਦਾ, ਜਿਹੜਾ ਮਰਜ਼ੀ ਲੈ ਜਾਓ, ਤੇਰਾਂ ਤਰ੍ਹਾਂ ਦੀ ਆਪਸ਼ਨ ਲੱਗੀਆਂ, ਜਿਹੜਾ ਮਰਜ਼ੀ ਲੈ ਕੇ ਜਾਓ।
ਬਾਊ ਜੀ, ਇੱਕ ਮਿੰਟ ਹੋਲਡ ਕਰੋ, ਤੁਹਾਡੀ ਭਾਬੀ ਨਾਲ ਗੱਲ ਕਰਦਾ ਮੈਂ।
ਕਰੋ ਭਾਜੀ।
ਹੈਲੋ, ਮੈਂ ਕਿਹਾ ਸੁਣਦੀ ਆ, ਤੂੰ ਕਹਿੰਦੀ ਸੀ ਨਾ ਵਾਸ਼ਿੰਗ ਮਸ਼ੀਨ ਚਾਹੀਦੀ ਐ, ਜੇ ਤੈਨੂੰ ਵਾਸ਼ਿੰਗ ਮਸ਼ੀਨ ਦੇ ਨਾਲ ਮੈਂ ਕੁੱਕਰ ਵੀ ਲੈ ਦੇਵਾਂ, ਗੁੱਡ। ਜੇ ਤੈਨੂੰ ਕੁੱਕਰ ਦੇ ਨਾਲ ਮੈਂ ਕਰੋਕਰੀ ਵੀ ਲੈ ਦੇਵਾਂ, ਗੁੱਡ।
ਤੇ ਭਾਜੀ ਇੱਕ ਰੁਪਏ ਚ ਦੇ ਦੇਣੀ ਮਸ਼ੀਨ, ਸਿਰਫ ਅੱਠ ਸੌ ਅਠਾਸੀ ਰੁਪਏ ਕਿਸ਼ਤੇ ਦਿੱਤੇ ਰਹੀਓ।
ਆਪਣੀ ਕੋਈ ਰਿਸ਼ਤੇਦਾਰੀ ਵੀ ਹੈ?
ਭਾਜੀ ਬਜਾਜ ਫਾਈਨਾਂਸ ਹੈ।
Very good, very good. ਭਗਵਾਨ ਨੇ ਤੈਂ ਕਪੂਰਥਲੇ my electronic ਤੇ ਆ ਜਾਣਾ, ਇੱਕ ਰੁਪਿਆ ਦੇਣਾ, ਬਾਊ ਜੀ ਨਾਲ ਮੇਰੀ ਗੱਲ ਕਰਾ ਦੇਣੀ ਹੈ, ਆਪਣੀ ਮਨਪਸੰਦ ਵਾਸ਼ਿੰਗ ਮਸ਼ੀਨ ਲੈ ਜਾਣੀ ਹੈ, ਕੁੱਕਰ ਲੈ ਜਾਣਾ, ਕਰੋਕਰੀ ਲੈ ਜਾਣੀ ਹੈ। ਹਾਂ ਹਾਂ, ਰਿਸ਼ਤੇਦਾਰੀ ਆਪਣੇ ਤੇ ਤੈਨੂੰ ਸੋਨਾ ਵੀ ਕੱਢ ਦੇਣਾ।
ਭਾਜੀ ਸੋਨਾ ਦਾ ਭੁੱਲ ਗਏ।
ਤੂੰ ਕਹਿੰਦੀ ਸੀ ਨਾ ਸਾਰਾ ਦਿਨ ਡਿਊਟੀ ਤੇ ਰਹਿੰਦਾ, ਕੰਮ ਨਹੀਂ ਕਰਦੇ ਕਰਦਾ, ਮੈਂ ਕਿਹਾ ਤੈਨੂੰ ਤਿੰਨ ਤਿੰਨ ਚੀਜ਼ਾਂ ਲੈ ਦੇਣੀਆਂ। ਹਾਂ ਹਾਂ, ਰਿਸ਼ਤੇਦਾਰੀ ਆਪਣੇ ਬਾਬੂ ਜੀ, very nice, very cooperative, okay, ਜੈ ਹਿੰਦ। ਹੋਰ ਦਿਖਾਓ।
ਕਿਉਂ ਭਾਜੀ, ਹੈ ਲੀਗਲ ਆਫਰ ਹੈ।
ਬਿਲਕੁਲ ਗੁੱਡ, ਵੈਰੀ ਗੁੱਡ।
ਆਓ ਭਾਜੀ, ਉਸ ਤੋਂ ਇਲਾਵਾ ਭਾਜੀ ਸਾਡੇ ਕੋਲ ਸਿੰਘ ਆਪਣਾ ਡਬਲ ਡੋਰ ਤੇ ਵੀ ਆਫਰ ਲੱਗੀ ਹੈ। ਅਠਾਈ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਫ੍ਰਿਜ ਦੇ ਦੇਣਾ, ਜਿਹੜਾ ਛੱਤੀ ਹਜ਼ਾਰ ਦਾ ਸੀਗਾ ਸਰ।
ਦੇਖੋ, ਅਫਸਰਾਂ ਦੇ ਘਰ ਦੋ ਫਰਿੱਜਾਂ ਜਾਣੀਆਂ, ਦੋ ਬੜੇ ਅਫਸਰ, ਇੱਕ ਇਹ ਲੈ ਕੇ ਜਾਣੀ, ਇੱਕ ਵੱਡੀ ਲੈ ਕੇ ਜਾਣੀ।
ਹਾਂਜੀ, ਵੱਡੀ ਲੈ ਕੇ ਜਾਣੀ।
ਇਹ ਵੀ ਦਿਖਾਓ।
ਤੇ ਭਾਜੀ ਇਹਦੇ ਨਾਲ ਵੀ ਉਹੀ ਇੰਡਕਸ਼ਨ ਕੁੱਕਰ ਨਾਲ ਫ੍ਰੀ ਦੇਣਾ ਭਾਜੀ,
ਬਾਬੂ ਜੀ, ਮੈਂ ਸਭ ਕੁਝ ਸਮਝ ਗਿਆ, ਤੁਸੀਂ ਨਾਲ ਦੇ ਰਹੇ ਹੋ ਇੱਕ ਤਾਂ ਇੰਡਕਸ਼ਨ ਕੁੱਕਰ ਜਿਹਦੀ ਕੀਮਤ ਤਿੰਨ ਹਜ਼ਾਰ ਹੈ, ਤੁਸੀਂ ਉਹ ਫ੍ਰੀ ਦੇ ਰਹੇ ਹੋ, ਨਾਲ ਤੁਸੀਂ ਕਰੋਕਰੀ ਦੇ ਰਹੇ ਹੋ, ਆਪਣੀ ਮਰਜ਼ੀ ਦੀ ਚੱਕ ਲਓ, ਨਾਲ ਤੁਸੀਂ ਲੱਕੀ ਡਰਾ ਦੇ ਰਹੇ।
ਫ੍ਰੀ ਦੇ ਰਹੇ ਹਾਂ।
ਬਾਬੂ ਜੀ, ਮੈਂ ਸਮਝ ਗਿਆ, you are a good man ਦੀ ਲਾਲਟੇਨ।
Thank you ਭਾਜੀ।
ਸੌਰੀ ਫॉर ਦਾ ਮੁਸੀਬਤ ਜਿਹੜੀ ਆਈ ਤੁਹਾਨੂੰ। ਖੋਲ ਕੇ ਦਿਖਾਓ ਇਹਨੂੰ ਬਾਬੂ ਜੀ।
ਲੋ ਲੋ ਸਰ, ਲੋ, ਦੇਖੋ, ਜ਼ਰੂਰ ਦੇਖੋ
ਵੈਰੀ ਗੁੱਡ। ਇਹਦੇ ਚ ਆਂਡੇ ਰੱਖ ਸਕਦੇ ਆ।
ਸਰ, ਜਿਹੜਾ ਮਰਜ਼ੀ ਰੱਖੋ, ਬਣੀ ਅੰਡੇ ਲਈ ਜਗ੍ਹਾ।
Very good, very good, you are good man ਦੀ ਲਾਲਟੇਨ। ਅੱਗੇ ਦਿਖਾਓ।
ਉਸ ਤੋਂ ਇਲਾਵਾ ਭਾਜੀ ਸਾਡੇ ਕੋਲ ਛੇ ਹਜ਼ਾਰ ਨੌ ਸੌ ਨੱਬੇ ਤੋਂ ਸ਼ੁਰੂ ਹੈ ਮਾਈਕ੍ਰੋਵੇਵ।
ਹੂੰ
ਮਤਲਬ ਛੇ ਹਜ਼ਾਰ ਨੌ ਸੌ ਨੱਬੇ ਤੇ ਤੁਹਾਨੂੰ ਗਰਮ ਕਰਨ ਲਈ ਮਾਈਕ੍ਰੋਵੇਵ ਮਿਲ ਜਾਏਗਾ।
ਹੂੰ
ਤੁਸੀਂ ਰੋਟੀ ਠੰਡੀ ਤਾਂ ਨਹੀਂ ਖਾਂਦੇ?
ਸਾਡੀ ਦੇਖੋ ਆ ਵਰਦੀ ਦੇ ਹੱਥ ਨਹੀਂ ਲਾਉਣਾ ਜੀ, ਮੈਂ ਤੁਹਾਨੂੰ ਦੱਸਾਂ, ਮੈਂ ਰੂਲ ਦਾ ਬਹੁਤ ਪੱਕਾ ਜੀ।
ਓਹੋ, ਸੌਰੀ ਭਾਜੀ, ਸੌਰੀ ਸੌਰੀ ਭਾਜੀ।
ਦੇਖੋ, ਫਰੈਂਡਲੀ ਨਹੀਂ ਹੋਣਾ, ਫਰੈਂਡਲੀ ਇੱਥੇ ਤੱਕ, ਮੁੱਢ ਦੇ ਹੱਥ ਨਹੀਂ ਲਾਉਣਾ।
ਨਹੀਂ ਨਹੀਂ ਭਾਜੀ, ਫਰੈਂਡਲੀ ਨਹੀਂ ਹੋਣਾ, ਫਰੈਂਡਲੀ ਨਹੀਂ ਹੋਣਾ।
ਦੇਖੋ ਬਾਊ ਜੀ, ਜੇ ਮੈਂ ਦਿਲ ਦੁੱਖ ਦੀ ਗੱਲ ਕਰਾਂ, ਆ ਪੁੱਛੋ ਮੇਰਾ ਮੁਲਾਜ਼ਮ ਹੈ ਇਹ, ਸਾਰਾ ਦਿਨ ਜਿਹੜਾ ਸਾਡਾ ਸੜਕਾਂ ਤੇ ਲੰਘਦਾ, ਮਿੱਟੀ ਆਉਂਦੀ ਆ, ਕਦੀ ਸਾਰੇ ਕੱਪੜੇ ਗੰਦੇ ਹੋ ਜਾਂਦੇ ਆ, ਰੋਟੀ ਤਾਂ ਕਦੀ ਗਰਮ ਖਾਧੀ ਨਹੀਂ ਜੀ। ਜਦ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਉਦੋਂ ਹੀ ਘਰ ਵਾਲੀ ਜਿਹੜੀ ਫੁਲਕੇ ਗਰਮ ਕਰਕੇ ਦਿੰਦੀ, ਹੁਣ ਤਾਂ ਠੰਡੀਆਂ ਹੀ ਖਾਈਦੀਆਂ।
ਦੇਖੋ ਸਰ, ਠੰਡੀ ਰੋਟੀ ਖਾਂਦੇ ਹੋ, ਸਿਰਫ ਛੇ ਹਜ਼ਾਰ ਨੌ ਸੌ ਨੱਬੇ ਵੀ ਨਹੀਂ ਦੇਣੇ ਤੁਸੀਂ, ਇੱਕ ਰੁਪਏ ਦੇ ਜਾਓ ਭਾਜੀ, ਰਾਤ ਤੋਂ ਰੋਟੀ ਗਰਮ ਖਾਓ।
ਮੇਰੀ ਗੱਲ ਸੁਣੋ ਬਾਊ ਜੀ, ਮੇਰੀ ਗੱਲ ਸੁਣੋ। ਦੇਖੋ, ਲੋਕ ਸਾਨੂੰ ਟਿਚਰਾ ਕਰਦੇ, ਆਖੇ ਮੁਲਾਜ਼ਮਾਂ ਦੇ ਢਿੱਡ ਬਾਹਰ ਨੂੰ ਅੰਦਰ ਕਰੋ ਏ, ਵੀ ਇਹ ਮੁਲਾਜ਼ਮਾਂ ਦੇ ਢਿੱਡ ਬਾਹਰ ਨੂੰ। ਹੁਣ ਜਦੋਂ ਅਸੀਂ ਖਾਣੀ ਠੰਡੀ ਰੋਟੀ ਆ, ਬਾਹਰ ਆਉਣੇ ਆ, ਗੈਸ ਬਣਦੀ ਆ, ਸਾਨੂੰ ਕੋਈ ਵਧੀਆ ਜਦੋਂ ਰੋਟੀ ਗਰਮ ਰਹੇ
ਤਾਂ ਢਿੱਡ ਬਾਹਰ ਆਣਾ ਹੀ ਹੈ। ਤਾਂ ਸਰ ਅੱਜ ਤੋਂ ਬਾਅਦ ਤੁਸੀਂ ਗਰਮ ਰੋਟੀ ਖਾਣੀ ਹੈ।
ਕੜਕ।
ਕਿੰਨੇ ਰੁਪਏ ਚ? ਇੱਕ ਰੁਪਏ ਚ ਭਾਜੀ, ਸਿਰਫ ਇੱਕ ਰੁਪਏ ਦੇ ਕੇ ਜਾਣਾ ਤੁਸੀਂ।
ਜਾਂ ਗੱਡੀ ਚੋਂ ਇੱਕ ਰੁਪਇਆ ਕੱਢ ਕੇ ਲੱਗਿਓ,
ਹਾਂ, ਇੱਕ ਰੁਪਏ ਦੇ ਕੇ।
ਲੈ ਵੀ ਜਨਾਬ, ਜੀ ਜਨਾਬ,
ਉਸ ਤੋਂ ਇਲਾਵਾ ਮੈਂ ਤੁਹਾਨੂੰ ਕਰੋਕਰੀ ਸੈੱਟ ਵੀ ਨਾਲ ਦੇਣਾ ਭਾਜੀ। ਤੇ ਸੋਨਾ ਵੱਖਰਾ ਭਾਜੀ, ਸੋਨਾ ਵੱਖਰਾ।
ਇਹਦੇ ਨਾਲ ਵੀ ਫ੍ਰੀ ਆ। ਉਹ ਬਾਊ ਜੀ, ਤੁਸੀਂ ਉੱਦਾਂ ਹੀ ਸੋਨੇ ਤੇ ਸੁਹਾਗਾ ਕਰੀ ਜਾਂਦੇ। ਵੈਰੀ ਗੁੱਡ,
ਤੇ ਭਾਜੀ ਲੱਕੀ ਡਰਾ 'ਚ ਜੇ ਸੋਨਾ ਨਾ ਨਿਕਲਾ ਨਾ, ਦੂਜਾ ਇਨਾਮ ਐਕਟਿਵਾ ਵੀ ਹੈ ਭਾਜੀ, ਈ ਬਾਈਕ ਬਾਹਰ ਆ ਗਈ ਹੈ ਸਾਡੀ ਗਾੜੀ 'ਚ, ਉਹ ਵੀ ਲੱਗਣ ਲੱਗੀ ਹੈ ਇੱਥੇ।
ਵੈਰੀ ਗੁੱਡ। ਆ ਜਨਾਬ, ਮੈਂ ਦੇਖੋ ਬੜਾ ਇਮਾਨਦਾਰ ਅਫਸਰ ਹਾਂ, ਗੁੱਸੇ ਗਿਲੇ ਹੋ ਜਾਂਦੇ ਆ, ਲੇਕਿਨ ਤੁਸੀਂ ਗੁੱਡ ਬੰਦੇ, ਤੁਹਾਡੀਆਂ ਆਫਰਾਂ ਬਹੁਤ ਅੱਛੀਆਂ, ਸ਼ੋਰੂਮ ਬਹੁਤ ਸੋਹਣਾ ਬਣਿਆ ਤੁਹਾਡਾ।
Thank you sir.
ਜਨਾਬ।
ਬਸ ਕਰ ਹੁਣ, ਸਲੂਟ ਹੀ ਝੱਲਾ ਹੋ ਜੂ। ਆ ਲਓ ਜੀ, ਆਹ ਕੁੱਕਰ ਤੇ ਸਾਡਾ ਪੈਕ ਕਰਾ ਕੇ ਗੱਡੀ 'ਚ ਰਖਾ ਦਿਓ।
प्रिंस बेटा, सर दा लेकर आओ ओवन, क्या कहते हैं यार अपना छह नौ सौ नब्बे वाला। आज तो सर रोटी गर्म खाएंगे। ओ सॉरी सर, सॉरी सॉरी, हाथ नहीं लाना, हैंडशेक, ओनली हैंडशेक।
ਮੈਂ ਤੁਹਾਨੂੰ ਕਹਿੰਦਾ ਰੂਲਸ ਦਾ ਬਹੁਤ ਪੱਕਾ ਮੈਂ, ਹਾਂ, ਹੱਥ ਨਹੀਂ ਲਾਉਣਾ। ਦੇਖੋ, ਜਿਹੜਾ ਜਿਹੜੀ ਪੁਲਿਸ ਹੁੰਦੀ ਨਾ, ਉਹ ਆਮ ਲੋਕਾਂ ਦੀ ਦੋਸਤ ਹੁੰਦੀ ਆ, ਲੇਕਿਨ ਐਨੀ ਦੋਸਤ ਵੀ ਨਹੀਂ ਕਿ ਐਂ ਕਰ ਲਓ, ਗੱਲ ਨੂੰ ਹੱਥ ਨਹੀਂ ਪਾਉਣਾ, ਹੱਥ ਨਾਲ ਹੱਥ ਮਿਲਾਉਣਾ।
ਹੈ ਆਪਾਂ ਹੱਥ ਨਾਲ ਹੱਥ ਪਾਉਣਾ।
ਵੈਰੀ ਗੁੱਡ। ਔਰ ਦੇਖੋ ਬਾਊ ਜੀ, ਕਿਹੋ ਜਿਹੀ ਸਿਚੁਏਸ਼ਨ ਹੈ, raid ਮਾਰਨ ਆਏ ਸੀ, ਉਹ ਬਣਾ ਕੇ ਚੱਲੇ ਆ ਤੇ ਅਫਸਰਾਂ ਨੇ ਫਰਿੱਜ ਵੀ ਲੈ ਜਾਣੀ ਆ।
ਓਵਨ ਲੈ ਕੇ ਜਾਂਦੇ ਪਏ
ਆਪਾਂ ਹੋਰ ਕੁਝ ਵੀ ਦਿਖਾ ਦਈਏ ਜੇ ਹੈਗਾ।
ਆਬ।
ਜਿੱਦਾਂ ਤੁਹਾਡੇ ਨਾਲ ਮੀਡੀਆ ਆਈ ਹੋਈ ਹੈ, ਆਪਾਂ ਕਿਉਂ ਇੱਕ ਮੀਡੀਆ ਲਈ ਵੀ ਆਫਰ ਨਿਕਾਲਦੇ ਹਾਂ ਯਾਰ ਅੱਜ।
ਵੈਰੀ ਗੁੱਡ ਮੈਨ ਦੀ ਲਾਲਟਨ, ਕਿਉਂਕਿ ਫਰਿੱਜ ਅਫਸਰਾਂ ਨੇ ਲੈ ਜਾਣੀ ਆ, ਓਵਨ ਅਸੀਂ ਲੈ ਲਿਆ ਇੱਕ ਰੁਪਿਆ ਦੇ ਕੇ। ਆਮ ਜਨਤਾ ਨੂੰ ਪਤਾ ਲੱਗੇ ਬਾਊ ਜੀ ਕੀ ਕੀ ਦੇ ਰਹੇ ਆ।
ਜੀ ਸਰ।
देखो मैडम, हमने आपको बाहर बताया था, ਵੱਡੀਆਂ ਆਫਰਾਂ देंगे, ਵੱਡੇ ਖੁਲਾਸੇ करेंगे। ਖੁਲਾਸਾ ਇਹੀ ਹੈ, हमने तो ਪ੍ਰੈਂਕ किया था। ਖੁਲਾਸਾ ਇਹੀ ਹੈ ਕਿ ਇੱਥੇ ਬਹੁਤ ਸਮਾਨ ਸਸਤਾ। ਤੁਸੀਂ ਵੀ ਦੇਖੋ ਆਪਣੇ ਚੈਨਲ ਰਾਹੀਂ ਆਮ ਜਨਤਾ ਨੂੰ ਤਾਂ ਕੱਲੀਆਂ ਬ੍ਰੇਕਿੰਗਾਂ ਖਬਰਾਂ ਨਾ ਕਰੋ, ਇਹ ਵੀ ਦੱਸੋ ਲੋਕਾਂ ਦੇ ਫਾਇਦੇ ਹੋ ਰਹੇ ਦੀਵਾਲੀ ਤੇ।
ਮੀਡੀਆ ਲਈ ਇਹ ਆਫਰ ਨਿਕਾਲ ਰਹਾ ਹੂੰ ਕਿ ਭਾਜੀ, ਜਿਹੜਾ ਬੰਦਾ ਵੀ ਇਹ ਪੀਬੀ ਬੱਤੀ ਦੀ ਵੀਡੀਓ ਵੇਖ ਕੇ ਆਏਗਾ ਸਾਡੇ ਕੋਲ, ਠੀਕ ਹੈ, ਉਸ ਲਈ ਇੱਕ ਐਡੀਸ਼ਨਲ ਗਿਫਟ ਦੇਂਗੇ ਭਾਜੀ ਆਪਾਂ।
ਹੂੰ ਹੂੰ
ਜਿੱਦਾਂ ਜਨਾਬ ਤੁਸੀਂ ਹੁਣ ਮਸ਼ੀਨ ਲਿੱਤੀ ਹੈ, ਠੀਕ ਹੈ, ਓਵਨ ਲਿੱਤਾ, ਠੀਕ ਹੈ, ਇੱਕ ਇੰਡਕਸ਼ਨ ਕੁੱਕਰ ਲਿੱਤਾ, ਇੱਕ ਕਰੋਕਰੀ ਸੈੱਟ ਲਿੱਤਾ, ਇੱਕ ਸੋਨੇ ਦੀ ਆਫਰ ਲਿੱਤੀ, ਉਸ ਤੋਂ ਇਲਾਵਾ ਜਨਾਬ,
ਹੂੰ ਇੱਕ ਇੱਕ ਤੁਸੀਂ ਕੱਪੜੇ ਪ੍ਰੈਸ ਕਰਨ ਵਾਲਾ ਕਹਿ ਰਹੇ ਹੋ।
ਹਾਂਜੀ, ਉਸ ਤੋਂ ਇਲਾਵਾ ਭਾਜੀ ਇੱਕ ਔਰ ਗਿਫਟ ਜਨਾਬ, ਸਿਰਫ ਪੀਬੀ ਬੱਤੀ ਲਈ, ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ,
ਹੂੰ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਇਕੱਲੇ ਅਫਸਰਾਂ ਲਈ ਫੈਸਿਲਿਟੀ ਨਹੀਂ ਹੈਗੀ, ਆਮ ਬੰਦੇ ਲਈ ਵੀ ਫੈਸਿਲਿਟੀ ਹੈ।
ਆਮ ਬੰਦੇ ਲਈ ਵੀ ਜਨਾਬ।
ਵੈਰੀ ਗੁੱਡ। ਦੇਖੋ, ਤੁਸੀਂ ਸਾਰਾ ਦਿਨ ਬ੍ਰੇਕਿੰਗ ਖਬਰਾਂ ਕਰਦੇ ਹੋ, ਇਹ ਵੀ ਦਿਖਾਓ, ਇਹ ਵੀ ਗੁੱਡ ਹੈ, ਤੁਹਾਨੂੰ ਬਹੁਤ ਵਿਊ ਆਉਗੇ। ਦੇਖੋ, ਤੁਸੀਂ ਵਿਊ ਦੇ ਮਾਰੇ ਭੱਜੇ ਫਿਰਦੇ ਆ, ਤੁਹਾਨੂੰ ਵਿਊ ਗੁੱਡ ਆਉਗੇ। ਦਿਖਾਓ ਜੀ,
ਆਓ ਜਨਾਬ, ਮੈਂ ਬੱਤੀ ਇੰਚੀ ਦੀ ਐਲਈਡੀ ਦਿਖਾਤਾ ਹੂੰ ਜਨਾਬ, ਉਹਦੇ ਉੱਤੇ ਬਹੁਤ ਅੱਛੀ ਆਫਰ ਚੱਲ ਰਹੀ ਹੈ।
ਇਹ ਆਮ ਬੰਦੇ ਲਈ ਆ।
ਆਮ ਬੰਦੇ ਲਈ ਜਨਾਬ, ਆਮ ਬੰਦੇ ਲਈ
Very good, very good, very good.
ਜਨਾਬ। ਵੇਖੋ ਬੱਤੀ ਇੰਚੀ ਦੀ,
ਇੱਕ ਮਿੰਟ, ਉਹ ਦੇਖੋ, ਤੂੰ ਐਲਈਡੀ ਮੰਗ ਰਿਹਾ, ਦੇਖ ਦੇਖੋ, ਦੇਖ ਦੇਖ ਤੂੰ।
ਇਹ ਦੇਖੋ ਬੱਤੀ ਇੰਚੀ ਦੀ ਐਮਸਟਰ ਬ੍ਰਾਂਡ ਦੀ ਐਲਈਡੀ ਹੈ, ਕੋਈ ਲੋਕਲ ਐਲਈਡੀ ਨਹੀਂ ਜਨਾਬ।
ਹੂੰ
ਬੱਤੀ ਇੰਚੀ ਦੀ ਐਮਸਟਰ ਦੀ ਨੌਂ ਹਜ਼ਾਰ ਨੌਂ ਸੌ ਨੱਬੇ ਚ ਦੇਣੀ ਹੈ ਭਾਜੀ, ਟਾਵਰ ਸਪੀਕਰ ਨਾਲ, ਟਾਵਰ ਸਪੀਕਰ ਦੇ ਇਲਾਵਾ
ਅੱਛਾ ਬਾਊ ਜੀ, ਇੱਕ ਗੱਲ ਦੱਸੋ, ਇਹਦਾ ਜਿਹੜਾ ਜਵਾਕ ਆ, ਮੁੰਡਾ ਜਿਹੜਾ ਇਹਦਾ, ਉਹ ਗੇਮਾਂ ਬਹੁਤ ਖੇਡਦਾ ਤੇ ਖੇਡ ਸਕਦਾ?
ਭਾਜੀ ਗੇਮ ਖੇਲੋ, ਮੋਬਾਈਲ ਕਨੈਕਟ ਕਰੋ, ਬਲੂਟੁੱਥ ਕਰੋ, ਜਿਹੜਾ ਮਰਜ਼ੀ ਕਰੋ, YouTube ਚਲਾਓ, ਫੁੱਲ ਸਮਾਰਟ ਟੀਵੀ।
ਰਿਮੋਟ ਰਿਮੋਟ ਦਿੰਦੇ ਤੁਸੀਂ ਨਾਲ?
ਹਾਂਜੀ ਹਾਂਜੀ, ਆਥੋਰਾਈਜ਼ਡ ਸਮਾਰਟ ਟੀਵੀ ਹੈ ਸਰ, ਲੋਕਲ ਨਹੀਂ, ਇੱਕ ਹੁੰਦਾ ਲੋਕਲ, ਇਹ ਆਥੋਰਾਈਜ਼ਡ ਲੀਗਲ ਸਮਾਰਟ ਟੀਵੀ।
ਹੂੰ ਇੱਕ ਰੁਪਿਆ ਦੇ ਕੇ ਵੀ ਲੈ ਸਕਦੇ ਹੋ?
ਭਾਜੀ ਇੱਕ ਰੁਪਇਆ ਛੱਡੋ, ਇਹ ਵੇਖੋ ਜਰਾ, ਤੁਹਾਡੇ ਨਾਲ ਸਪੀਕਰ ਦੇਵਾਂਗੇ ਇਹਦੇ ਨਾਲ।
ਉਹ very good, very good, very good.
ਭਾਜੀ ਸਪੀਕਰ ਚਾਰ ਹਜ਼ਾਰ ਦਾ ਸਪੀਕਰ ਇਹਦੇ ਨਾਲ ਬੱਤੀ ਇੰਚੀ ਦੀ ਐਲਈਡੀ ਦੇ ਨਾਲ।
ਇੱਕ ਮਿੰਟ ਬਾਊ ਜੀ, ਫਿਰ ਮੇਰਾ ਸਵਾਲ ਆਉਂਦਾ, ਦਸ ਹਜ਼ਾਰ ਦੀ ਤਾਂ ਇਹ ਐਲਈਡੀ ਹੋ ਗਈ, ਚਾਰ ਹਜ਼ਾਰ ਤੁਸੀਂ ਇਹ ਦੇ ਰਹੇ ਹੋ, ਮਤਲਬ ਸਾਨੂੰ ਛੇ ਹਜ਼ਾਰ ਦੀ ਐਲਈਡੀ ਰਹਿ ਗਈ।
ਹਾਂਜੀ ਦੇਖ ਲਓ ਭਾਜੀ, ਆ ਜਾਓ ਭਾਈ।
ਵੈਰੀ ਗੁੱਡ। ਹੁਣ ਜੱਫੀ ਪਾਓ ਤੁਸੀਂ। ਤੁਸੀਂ ਲੋਕਾਂ ਦੇ ਫਾਇਦੇ ਕਰਦੇ ਹੋ। ਨਹੀਂ, ਮੈਂ ਤਾਂ ਜੇ ਗੁੱਸੇ 'ਚ ਕੁਝ ਕਹੇ ਹੋਗੇ ਤਾਂ ਕੋਈ ਗੱਲ ਨਹੀਂ। Very good, very good.
ਮੈਂ ਨਹੀਂ, thank you sir, thank you.
ਹੁਣ ਏਦਾਂ ਵੀ ਕਰ ਲਓ।
ਹੁਣ ਮਰਜ਼ੀ ਨੂੰ ਛੂ ਸਕਦੇ ਆ
ਵੈਰੀ ਗੁੱਡ। ਉਹ ਦਿਲ ਨੂੰ ਛੂੜਿਆ ਬਾਈ, ਦਿਲ ਨੂੰ। Very good brother, very good, very good.
ਭਾਜੀ, ਪੂਰੀ ਗੱਲ ਤਾਂ ਸੁਣੀ ਨਹੀਂ ਹਲੇ, ਔਰ ਖੁਸ਼ ਕਰ ਦੇਣਾ ਤੁਹਾਨੂੰ।
ਹੂੰ
ਇਹ ਸਪੀਕਰ ਤੋਂ ਇਲਾਵਾ ਕਰੋਕਰੀ ਸੈਟ ਵੱਖਰਾ ਹੈ ਤੇ ਪੀਬੀ ਬੱਤੀ ਲਈ ਜੋ ਇੱਕ ਆਫਰ ਨਿਕਾਲੀ ਹੈ ਉਹ ਅਸ਼ੋਰਡ ਗਿਫਟ ਵੱਖਰਾ ਹੈ।
ਅੱਛਾ, ਇੱਕ ਗੱਲ ਹੋਰ ਦੱਸੋ ਮੈਨੂੰ, ਜੇ ਕਪੂਰਥਲੇ ਤੋਂ ਕੋਈ ਤੁਹਾਡੇ ਪੇਜ ਨੂੰ ਸ਼ੇਅਰ ਕਰਕੇ ਆ ਜਾਂਦਾ ਵੀਡੀਓ, ਉਹਨੂੰ ਵੀ ਗਿਫਟ ਦੋਗੇ?
ਹਾਂਜੀ, ਸਭ ਨੂੰ ਦੇਂਗੇ ਭਾਜੀ, ਬਸ ਵੀਡੀਓ ਆ ਕੇ ਦਿਖਾਏ ਸਾਡੇ ਤੋਂ ਪ੍ਰੋਡਕਟ ਲੈ ਤੇ ਸ਼ੇਅਰਿੰਗ ਦਾ ਗਿਫਟ ਦੇ ਦੇਣਾ ਆਪਾਂ ਨਾਲ ਹੀ।
Very very good, very good. ਲਿਆਓ ਇੱਕ ਰੁਪਈਆ ਆਪਣੇ ਲਈ ਵੀ।
ਲਿਆਓ ਜੀ, ਮੈਨੂੰ ਵੀ ਕਰ ਦਿਓ ਇਹ।
ਤੁਹਾਡੀ ਵੀ ਕਿਸ਼ਤ ਬਣਾ ਦੇਣੇ।
ਆ ਵੀ ਕਰੋ ਪੈਕ, ਆ ਵੀ ਕਰੋ ਪੈਕ।
ਉਸ ਤੋਂ ਇਲਾਵਾ ਸਰ ਸਾਡੇ ਕੋਲ ਟਫਨ ਮਸ਼ੀਨੇ ਹੈ, ਇਹ ਵੇਖੋ ਭਾਜੀ, ਇਹ ਵੇਖੋ
ਉਹ ਬੱਲੇ ਬਾਊ ਜੀ, ਤੁਹਾਡਾ ਹੱਥ ਤਾਂ ਬੜਾ ਭਾਰਾ।
ਉਹ ਇੰਨਾ ਡੰਡਾ ਜੇ ਅਪਰਾਧੀਆਂ ਤੇ ਫੇਰ ਨਾ ਪੰਜਾਬ ਕ੍ਰਾਈਮ ਫ੍ਰੀ ਹੋ ਜਵੇ। ਨੌਨਸੈਂਸ! ਅਫਸਰ ਖੜਦੇ ਡੰਡੇ ਮਾਰੀ ਜਾਣਾ। ਅਟੈਂਸ਼ਨ ਜੀ ਬਾਬੂ ਜੀ।
ਸਰ, ਇਹ ਟਫਨ ਮਸ਼ੀਨ ਹੈ, ਜਿੱਦਾਂ ਮੈਂ ਮੁੱਕਾ ਮਾਰ ਕੇ ਦੱਸਿਆ ਭਾਜੀ, ਕਿੱਥੇ ਵੀ ਗਲਾਸ ਨਹੀਂ ਜਾਣ ਲੱਗਾ।
ਸੋਲਡ ਆ, ਸੋਲਡ ਆ।
ਹਾਂਜੀ, ਸੱਤ ਕਿਲੋ ਦੀ ਮਸ਼ੀਨ ਹੈ। ਉਹਦਾ ਦੀ ਪ੍ਰਾਈਸ ਲੱਗੀ ਸੀ ਬਿਆਸੀ ਸੌ ਨੜਿੰਨਵੇਂ, ਬਟ ਤੁਹਾਡੇ ਨਾਲ ਪਿਆਰ ਇੰਨਾ ਪੈ ਗਿਆ, ਹੁਣ ਇਹ ਤੁਹਾਡੇ ਲਈ ਭਾਜੀ ਸੱਤ ਹਜ਼ਾਰ ਨੌ ਸੌ ਨੱਬੇ 'ਚ।
ਹੂੰ ਲੈ ਵੀ ਮੀਡੀਆ ਵਾਲਾ, ਮੈਂ ਵੀ ਦੱਸ ਦਿੰਦਾ, ਮੈਂ ਵੀ ਥੋੜੀ ਜਿਹੀ ਐਂਕਰਿੰਗ ਕਰ ਲੈਣਾ। ਇਹ ਬਿਆਸੀ ਸੌ ਨੜਿੰਨਵੇਂ ਰੁਪਏ ਦੀ ਸੀ, ਜਨਾਬ ਹੁਣੀ ਆਏ ਆ, ਇਹ ਹੋਰ ਡਿਸਕਾਊਂਟ ਦੇ ਰਿਹਾ ਕਿੰਨਾ?
ਸਿਰਫ ਤੁਹਾਡੇ ਵਾਸਤੇ ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਤੇ, ਉਹ ਵੀ ਕੱਲੀ ਨਹੀਂ ਦੇਣੀ, ਆਪਾਂ ਪ੍ਰੈਸ ਨਾਲ ਦੇਣੀ ਹੈ ਜਨਾਬ ਤੁਹਾਨੂੰ।
ਵੈਰੀ ਗੁੱਡ, ਵੈਰੀ ਗੁੱਡ। ਰੱਖੋ ਗੱਡੀ 'ਚ। ਇਹ ਤੁਸੀਂ ਜਿਹੜੀ ਵਾਸ਼ਿੰਗ ਮਸ਼ੀਨ ਹੈ, ਇਹ ਸਾਡੇ ਇਹਨੂੰ ਦੇਣੀ ਆ ਮੁਲਾਜ਼ਮ ਨੂੰ। ਇੱਕ ਰੁਪਿਆ ਤੁਹਾਨੂੰ ਹੋਰ ਦੇ ਦੇਣਾ, ਇੱਕ ਰੁਪਿਆ ਹੋਰ ਦੇਣਾ ਤੁਹਾਨੂੰ।
ਪੱਕੀ ਗੱਲ ਹੈਗੀ। ਉਸ ਤੋਂ ਇਲਾਵਾ ਸਾਢੇ ਨੌ ਕਿਲੋ, ਦਸ ਕਿਲੋ, ਬਾਰਾਂ ਕਿਲੋ, ਸਾਢੇ ਗਿਆਰਾਂ ਕਿਲੋ।
ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਐਮ ਸਟਾਰ ਦੀ ਹੈ?
ਹਾਂਜੀ, ਐਮਸਟਰ ਬ੍ਰਾਂਡ ਦੀ।
ਇਹ ਤਾਂ ਮੈਂ ਬੜੇ ਅਫਸਰਾਂ ਦੇ ਘਰ ਦੇਖੀ ਹੈ, ਮਤਲਬ ਵਧੀਆ ਕੁਆਲਿਟੀ ਹੈ।
ਹਾਂਜੀ, ਉਸ ਤੋਂ ਇਲਾਵਾ ਜਨਾਬ ਇਹਦੇ 'ਚ ਸਟੀਲ ਡਰਮ ਵੀ ਮਿਲ ਜਾਏਗੀ ਭਾਜੀ।
Very good, very good, very good,
steel drum ਕਿਸੇ ਕੋਲ ਨਹੀਂ ਆਂਦੀ, ਸਿਰਫ ਐਮ ਸਟਾਰ 'ਚ ਆਂਦੀ ਹੈ ਭਾਜੀ।
very good, very good.
ਉਹ ਵੀ ਕਿੰਨੇ ਦੀ? ਤੇਰਾਂ ਹਜ਼ਾਰ ਨੌ ਸੌ ਨੱਬੇ ਦੀ, ਪ੍ਰੈਸ ਨਾਲ।
ਇਹ ਵੀ ਬਾਊ ਜੀ ਘਟਾ ਦਿਓ, ਸਾਢੇ ਤੇਰਾਂ ਹਜ਼ਾਰ ਦੀ ਕਰ ਦਿਓ, ਲੋਕੀ ਕਹਿੰਦਾ ਅਫਸਰਾਂ ਨੇ ਫਾਇਦੇ ਕਰਤੇ।
ਚਲੋ ਜਨਾਬ, ਤੁਹਾਡੇ ਲਈ ਸਾਢੇ ਤੇਰਾਂ ਹਜ਼ਾਰ ਦੀ, ਨਾਲ ਡਰਾਈ ਆਇਰਨ ਫ੍ਰੀ।
ਦੇਖੋ ਜੀ, ਤੁਸੀਂ ਕਹਿੰਦੇ ਆ ਕਿ ਅਠਾਰਾਂ ਦਿਨਾਂ 'ਚ ਅਫਸਰ ਚਲਾਨ ਕੱਟਦੇ, ਲਓ ਜੀ ਆਪਾਂ ਤੁਹਾਡੇ ਫਾਇਦੇ ਕਰਾ ਰਹੇ ਹਾਂ। ਏਦਾਂ ਦਾ ਅਫਸਰ ਕਿਤੇ ਮਿਲਣਾ ਨਹੀਂ ਤੁਹਾਨੂੰ।
ਜਨਾਬ, ਉਹ ਤੁਹਾਡੇ ਵਾਸਤੇ ਇੱਕ ਹੋਰ ਫਾਇਦਾ ਕਰਾਉਂਦੇ ਆ।
ਹੂੰ
ਇਹ ਵੇਖੋ ਜਨਾਬ, L G ਦੀ ਸਿੰਗਲ ਡੋਰ ਦੋ ਸੌ ਇਕਿਆਸੀ ਮਾਡਲ।
ਹੂੰ ਐਲ ਜੀ
ਹਾਂਜੀ, L G company ਦੀ ਟਫਨ ਸ਼ੈਲਫ ਨਾਲ ਜਨਾਬ, ਇਹ ਵੀ ਟਫਨ ਸ਼ੈਲਫ ਹੈ। ਮਾਰ ਕੇ ਦੇਖ ਲਓ ਡੰਡਾ ਜੇ ਮਾਰਨਾ।
ਦੇਖੋ ਮਾਰ ਕੇ ਕਰ ਜਰਾ ਐਕਸਪੈਰੀਮੈਂਟ।
ਆਇਓ ਚੈੱਕ ਕਰ ਸਰ।
Very good, very good.
ਮਜ਼ਬੂਤ ਹੈ ਜਨਾਬ।
ਦੋ ਸੌ ਇਕਿਆਸੀ ਮਾਡਲ ਜਿਹੜੀ ਉਨੱਤੀ ਹਜ਼ਾਰ ਸੱਤ ਸੌ ਦੀ ਸੀਗੀ ਜਨਾਬ, ਤੁਹਾਡੇ ਵਾਸਤੇ ਸਤਾਈ ਹਜ਼ਾਰ ਨੌ ਸੌ ਨੱਬੇ ਦੀ।
ਦੇਖੋ ਬਾਊ ਜੀ, ਮੇਰਾ ਕਹਿਣਾ ਹੋਰ ਮੰਨ ਲਓ, ਅਫਸਰਾਂ ਦਾ ਕਹਿਣਾ ਮੰਨ ਲਓ ਵੀ ਸਾਢੇ ਸਤਾਈ ਹਜ਼ਾਰ ਦੀ ਕਰ ਦਿਓ।
ਭਾਜੀ ਸਤਾਈ ਕਰ ਲਓ, ਤੁਹਾਡੇ ਵਾਸਤੇ ਸਤਾਈ ਹਜ਼ਾਰ ਕਰਤੀ, ਨਾਲ ਭਾਜੀ ਪ੍ਰੈਸ ਤੇ ਕਰੋਕਰੀ ਸੈੱਟ ਵੱਖਰਾ ਤੁਹਾਡੀ ਚੋਇਸ ਦਾ।
ਵੈਰੀ ਗੁੱਡ, ਵੈਰੀ ਗੁੱਡ। ਇਹ ਅਸੀਂ ਪਹਿਲਾਂ ਲੈ ਲਈਏ ਤਾਂ ਹੁਣ ਜਿਹੜੇ ਲੈਣ ਹੋਗੇ ਉਹਨਾਂ ਨੂੰ ਦਿਓ। Very good. ਅੱਛਾ, ਬਜਾਜ ਕੀ ਲਿਖਿਆ? ਬਜਾਜ ਫਾਈਨੈਂਸਰੀ।
ਸਰ, ਇਹ ਬਜਾਜ ਫਾਈਨੈਂਸ ਤੋਂ ਸਾਡੇ ਸ਼ੋਰੂਮ ਤੇ ਸਿਰਫ ਸਕੀਮ ਚੱਲਦੀ ਪਈ ਹੈ। ਇਹ ਫ੍ਰਿਜ ਸਿਰਫ ਇੱਕ ਰੁਪਿਆ ਤੁਸੀਂ ਦੇਣਾ ਹੈ ਤੇ ਘਰ ਲੈ ਜਾਣੀ ਹੈ ਤੇ ਕਿਸ਼ਤ ਦੇਣੀ ਨੌ ਸੌ ਨੜਿੰਨਵੇਂ ਰੁਪਏ 'ਚ ਆਰਾਮ ਨਾਲ।
ਇੱਕ ਮਿੰਟ, ਉਹ ਆਪਣੇ ਜਗਦੀਸ਼ ਕਹਿੰਦਾ ਸੀ ਫਰਿੱਜ ਲੈਣੀ ਆ, ਫੋਨ ਮਾਰੋ ਉਹਨੂੰ, ਕਿ ਇਸ ਐਡਰੈਸ ਤੇ ਆ ਕੇ ਲੈ ਜਾਓ।
ਜੀ ਜਨਾਬ।
ਕੋਈ ਨਹੀਂ, ਤੁਹਾਡੀ ਇਹ ਵੀ ਕਢਾ ਦਾਂਗੇ, ਆਹ ਨਾਲ ਦੇ ਦਿਓ।
ਜਨਾਬ, ਸਭ ਤੋਂ ਬੜੀ ਗੱਲ ਦੱਸਣ ਲੱਗਾ, ਕਪੂਰਥਲੇ 'ਚ ਪਾਣੀ ਦੀ ਬਹੁਤ ਦਿੱਕਤ ਚੱਲ ਰਹੀ ਹੈ, ਪਾਣੀ ਬਹੁਤ ਗੰਦਾ ਆ ਰਿਹਾ। ਉਸ ਲਈ ਭਾਜੀ ਆਪਾਂ ਇਹ ਕਹਤੇ ਸਪੈਸ਼ਲ ਪਚਵੰਜਾ ਸੌ ਤੋਂ ਕਾਪਰ ਵਾਲੇ ਆਰਓ ਲੈ ਕਰ ਆਏ ਜਨਾਬ।
ਹੂੰ ਕਾਪਰ ਵਾਲਾ।
ਹਾਂਜੀ, ਪਚਵੰਜਾ ਸੌ ਤੋਂ ਕਾਪਰ ਵਾਲੇ ਆਰਓ ਸ਼ੁਰੂ ਹੈ, ਉਹਦੇ ਨਾਲ ਵੀ ਕਰੋਕਰੀ ਸੈੱਟ ਫ੍ਰੀ।
ਇੱਕ ਮਿੰਟ, ਇੱਥੇ ਡੰਡਾ ਨਾ ਮਾਰੀ ਓਏ, ਇਹ ਟੁੱਟ ਜਾਣਾ। ਹਾਂ ਜੀ,
ਠੀਕ ਹੈ ਜਨਾਬ। ਉਸ ਤੋਂ ਇਲਾਵਾ ਸਾਡੇ ਕੋਲ L G ਦੇ ਵੀ ਆਰਓ ਮਿਲ ਜਾਏਂਗੇ ਤੁਹਾਨੂੰ।
ਇਹ ਤਾਂ ਬਹੁਤ ਸੋਹਣਾ ਜੀ, ਜਿਹਦਾ ਕਾਫੀ ਵਾਲਾ ਹੁੰਦਾ।
ਹਾਂਜੀ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਤੋਂ ਸ਼ੁਰੂ ਜਨਾਬ, ਉਹਦੇ ਨਾਲ ਵੀ ਗਿਫਟ।
ਤੇ ਇਹ ਆਪਣੇ ਕਿੰਨੇ ਦਾ ਮਿਲੂ ਇਹ?
ਭਾਈ ਜਨਾਬ, ਤੁਸੀਂ ਦੱਸੋ।
ਇਹ ਉੱਨੀ ਹਜ਼ਾਰ ਲਿਖਿਆ ਆ, ਸਾਢੇ ਅਠਾਰਾਂ ਕਰ ਦੋ।
ਚਲੋ ਜਨਾਬ, ਦੇਤਾ ਤੁਹਾਨੂੰ।
ਕਪੂਰਥਲੇ ਵਾਲਾ ਤੁਹਾਨੂੰ ਸਾਢੇ ਅਠਾਰਾਂ ਚ ਆ ਐਲ ਜੀ ਦਾ ਪਿਓਰ ਕੇਅਰ ਮਿਲ ਜਾਣਾ। ਲੈਫ ਗੁੱਡ।
ਲੈਫ ਗੁੱਡ ਹੈ ਜੀ, left good, left left good, left good.
Left good L G left good.
ਤੇ ਬਾਊ ਜੀ, ਆ ਤੁਹਾਡਾ ਬ੍ਰਦਰ ਨਹੀਂ?
ਭਾਜੀ, ਛੋਟੇ ਭਾਈ ਆ ਸਾਡੇ, ਛੋਟੇ ਮੀਆਂ।
ਬੜੇ ਮੀਆਂ ਛੋਟੇ ਮੀਆਂ।
ਹਾਂਜੀ
ਇਹ ਸਕੂਟਰੀ ਅੰਦਰ ਲੈ, ਇਹਦੇ ਕੋਲ ਲਾਇਸੈਂਸ ਹੈ ਨਹੀਂ, ਅੰਦਰ ਪ੍ਰੈਕਟਿਸ ਕਰਦਾ।
ਸਰ, ਤੁਹਾਡੇ ਵਾਸਤੇ ਇੱਕ ਹੋਰ ਆਫਰ ਲੈ ਆਏ ਆ।
ਅੱਛਾ, ਇਹ ਵੀ ਆਫਰ ਹੈ, ਸਮਝਾਓ ਫਿਰ।
ਹਾਂਜੀ, ਬਤਾ ਛੋਟੇ ਵੀਰ।
ਭਾਜੀ, ਇਹਦੇ ਵਿੱਚ ਪਹਿਲਾ ਇਨਾਮ ਤਾਂ ਜੀ ਸੋਨਾ ਕੱਢਤਾ ਪੰਜ ਪੰਜ ਗ੍ਰਾਮ ਜਿਹੜਾ ਆ, ਦੂਜਾ ਇਨਾਮ ਅਸੀਂ ਕੱਢਣਾ ਹੈ ਨਾ, ਉਹਦੇ ਵਿੱਚ ਤੁਹਾਨੂੰ ਸਕੂਟਰੀ ਮਿਲਣੀ ਹੈ ਵਾਲੀ।
ਹੂੰ ਵੈਰੀ ਗੁੱਡ, ਮਤਲਬ you mean to say first prize ਹੈ ਸੋਨਾ, ਸੈਕੰਡ ਪ੍ਰਾਈਜ਼ ਹੈ ਸਕੂਟੀ, ਪਰ ਫਰਾਡ ਨਹੀਂ ਹੋਣਾ ਚਾਹੀਦਾ, ਆਮ ਲੋਕਾਂ ਨੂੰ ਮਿਲਣੀ ਚਾਹੀਦੀ ਹੈ।
ਜੀ ਜੀ ਭਾਜੀ, ਲਾਈਵ ਕੱਢਾਂਗੇ ਇਹ ਵੀ,
Third prize L E D.
Third prize L E D, ਕਿੰਨੇ ਉਹ ਸੈਂਟੀਮੀਟਰ ਕਿੰਨੇ ਦੀ?
ਹਾਂਜੀ,
ਬੱਤੀ ਇੰਚ ਦੀ ਕੱਢਾਂਗੇ ਜੀ।
ਬੱਤੀ ਇੰਚ ਦੀ। ਵੈਰੀ ਗੁੱਡ, ਮਤਲਬ ਪਹਿਲਾਂ ਸੋਨਾ, ਫਿਰ ਸਕੂਟੀ, ਤਿੰਨੇ ਤਿੰਨੇ ਪੁਲਿਸ ਵਾਲਿਆਂ ਨੂੰ ਕੱਢੂਗੇ ਕਿ ਕਿਹਨੂੰ ਬਾਹਰ ਕੱਢੂਗੇ?
ਫਿਰ ਐਲਈਡੀ, ਫਿਰ ਵਾਸ਼ਿੰਗ ਮਸ਼ੀਨ। ਇਹ ਲਾਈਵ ਕੱਢਣਾ ਸਰ, ਇਮਾਨਦਾਰੀ ਨਾਲ, ਕੋਈ ਫਰਾਡ ਨਹੀਂ ਕਰਨਾ।
ਵੈਰੀ ਗੁੱਡ, ਇਮਾਨਦਾਰ ਬੰਦੇ ਮੈਨੂੰ ਬਹੁਤ ਪਸੰਦ ਆ। ਉਹ ਅਸੀਂ ਸਮਾਨ ਪਰਚੇਸ ਕਰਿਆ, ਸਾਡਾ ਵੀ ਟੋਕਨ ਪਾਓ ਯਾਰ।
ਲਓ ਸਰ, ਲਓ।
ਜ਼ਰੂਰ ਜ਼ਰੂਰ ਜਨਾਬ।
ਲੈ ਵੀ ਬੜੇ ਅਫਸਰਾਂ ਨੂੰ ਧਿਆ ਕੇ ਵਿੱਚ ਪਾ ਦੇ, ਮੈਂ ਅਫਸਰਾਂ ਨੂੰ ਧਿਆ ਦੇਣਾ, ਮੈਨੂੰ ਸੋਨਾ ਮਿਲੇ, ਤੂੰ ਧਿਆ ਦੇ, ਤੈਨੂੰ ਸਕੂਟਰੀ ਮਿਲ ਜਾਊ, ਤੇਰੀ ਘਰ ਵਾਲੀ ਬਹੁਤ ਲੜਦੀ ਬਈ।
ਜੀ ਜਨਾਬ।
ਇਹ ਲੈ ਵੀ ਬੜੇ ਅਫਸਰਾਂ ਦਾ ਲੈ ਕੇ ਆ ਚੱਕ ਬਈ। Very good, very good. ਅੱਛਾ ਬਾਊ ਜੀ, ਮੇਰਾ ਸੋਨਾ, ਇਹਦੀ ਸਕੂਟਰੀ ਤੁਸੀਂ ਖਿਆਲ ਰੱਖਣਾ, ਆਪਾਂ ਟੋਕਨ ਪਾਤਾ।
ਜਨਾਬ, ਇਹ ਲੱਕ ਦੇ ਉੱਤੇ ਡਿਪੈਂਡ ਹੈ ਜੀ, ਲਾਈਵ ਕੱਢਾਂਗੇ,
ਵੈਰੀ ਗੁੱਡ, ਮੈਂ ਤੇਰੀ ਇਮਾਨਦਾਰ ਚੈੱਕ ਕਰਦਾ ਛੋਟੇ ਵੀਰ, ਵੈਰੀ ਨਾਈਸ, ਬਹੁਤ ਚੰਗਾ ਲੱਗਿਆ। ਹੁਣ ਸਮਾਨ ਤਾਂ ਅਸੀਂ ਲੈ ਲਿਆ, ਗਿਫਟ ਜਿਹੜੇ ਰਹਿ ਗਏ ਉਹ ਸਾਰੇ ਗੱਡੀ 'ਚ ਰਖਾ ਦਿਓ।
ਰਖਾ ਦਿੰਨੇ ਸਰ।
ਇੱਕ ਤਾਂ ਤੁਸੀਂ ਦੇ ਰਹੇ ਹੋ ਉਹ ਪ੍ਰੈਸ, ਕਰੋਕਰੀ ਜਿਹੜੀ ਉਹ ਵੀ ਰਖਾ ਦਿਓ, ਤੇ ਜਿਹੜਾ ਗਿਫਟ
ਜੀ। ਉਹ ਪਸੰਦ ਕਰ ਲਓ ਜਨਾਬ, ਇਹ ਤੁਹਾਡੀ ਮਰਜ਼ੀ ਦੀ ਦੇਣੀ ਜਿਹੜੀ ਆ।
ਦਿਖਾਓ ਬਈ। ਲੈ ਵੀ ਦਫ਼ਤਰ 'ਚ ਵਧੀਆ ਕੱਪ ਰੱਖ, ਜਦ ਕੋਈ ਪ੍ਰਧਾਨ ਪ੍ਰਧੂਨ ਆਉਂਦਾ ਉਹਨੂੰ ਵਧੀਆ ਕੱਪ ਦੇ।
ਜੀ ਜਨਾਬ।
ਚੱਕ ਦੋ ਕੱਪਾਂ ਦਾ ਸੈੱਟ ਚੱਕ ਲਾ, ਚੱਕ ਬਈ।
ਜੀ ਜੀ ਜਨਾਬ। ਇੱਕ ਆਹ ਰੱਖ ਲਓ ਜਨਾਬ।
ਹੂੰ ਵੈਰੀ ਗੁੱਡ। ਇਹ ਕੌਣ ਚੱਕ?
ਇੱਕ ਕੌਣ?
ਹਾਂ, ਕਾਲੇ ਕਾਲੇ ਪੀਲੇ ਲੋਕ ਬਹੁਤ ਆਉਂਦੇ ਆਪਣੇ ਦਫ਼ਤਰ 'ਚ।
ਜੀ ਜੀ, ਚੱਕ ਲੈਣੇ ਜਨਾਬ।
ਵੈਰੀ ਗੁੱਡ, ਵੈਰੀ ਗੁੱਡ, ਗੱਡੀ ਰੱਖ ਚੱਕੇ।
ਜੀ ਜਨਾਬ।
ਠੀਕ ਹੈ ਬਾਊ ਜੀ, very nice, nice meeting you, very nice,
ਠੀਕ ਹੈ, thank
Thank you sir.
very good.
ਜਨਾਬ।
ਉਹ ਬਦਤਮੀਜ਼ਾ, ਇੱਥੇ ਤਾਂ ਮੈਂ ਹੱਸ ਕੇ ਸਾਰ ਦਿੱਤਾ, ਤਾਂ ਮੇਰੀ ਇੰਨੀ ਇਨਸਲਟ ਕਰਾਈ ਨਾ ਅਫਸਰਾਂ ਤੋਂ, ਆਖਿਆ ਜੀ ਇੱਥੇ ਇਲੀਗਲ ਸੋਨੇ ਦਾ ਕੰਮ ਚੱਲਦਾ, ਤੇਰੀ ਕਰਦਾ ਮੈਂ ਰੇਲਵੇ ਲਾਈਨ ਤੇ ਟ੍ਰਾਂਸਫਰ।
ਜੀ
ਬਦਤਮੀਜ਼ਾ, ਚੈੱਕ ਕਰੀ ਜਾਂਦਾ ਪਹਿਲਾਂ, ਨੌਨਸੈਂਸ ਮਾਸਟਰ, ਬਦਤਮੀਜ਼।
ਜੀ ਜਨਾਬ, ਸੌਰੀ ਜਨਾਬ, ਸਰ।
ਜਨਾਬ। ਜਨਾਬ ਜਨਾਬ, ਜੇ ਤੁਹਾਡੀ ਇਜਾਜ਼ਤ ਹੋਵੇ, ਮੀਡੀਆ ਵਾਲੇ ਨੂੰ ਐਡਰੈਸ ਦੱਸ ਦਈਏ ਕਿੱਥੇ ਆਣਾ ਹੈ?
ਜੀ ਜੀ ਜੀ, ਆਹ ਰੱਖੋ ਨਾਲ, ਗੱਡੀ ਖੋਲੋ ਮੁਲਾਜ਼ਮ।
ਮੈਮ, ਇਹ ਸਾਡਾ ਕਪੂਰਥਲੇ ਦਾ ਸ਼ੋਰੂਮ ਹੈਗਾ ਆ ਕਾਂਜਲ
ਮੈਂ ਵਿੱਚ ਵਿੱਚ ਆ ਜਾਣਾ। ਲਓ ਮੈਡਮ, ਮੇਰੀ ਵੀ ਲਓ ਬੈਠ।
ਇਹ ਸਾਡਾ ਕਪੂਰਥਲੇ ਦਾ ਸ਼ੋਰੂਮ ਆ, ਕਾਂਜਲੀ ਰੋਡ ਤੇ my electronics ਦਾ ਹੈ, ਜੱਗੀ ਮਾਰਕੀਟ ਦੇ ਸਾਹਮਣੇ, ਯੂਨੀਅਨ ਬੈਂਕ ਦੇ ਇੱਕਦਮ ਨਾਲ ਦਾ ਸਾਡਾ ਸ਼ੋਰੂਮ ਆ my electronics ਦਾ। ਪਛਾਣ ਲਓ, ਗਲਤ ਦੁਕਾਨ ਤੇ ਨਾ ਜਾਇਓ। ਸਾਡਾ ਜਿਹੜਾ ਮੋਬਾਈਲ ਨੰਬਰ ਆ ਕਪੂਰਥਲੇ ਦਾ, ਉਹ ਨੌਂ ਪੰਜ ਤਿੰਨ ਸੱਤਰ ਸੱਤਰ ਸੌ ਹੈਗਾ ਜੀ, ਨੌਂ ਤਿੰਨ ਪੰਜ ਸੱਤ ਜ਼ੀਰੋ ਸੱਤ ਜ਼ੀਰੋ ਇੱਕ ਜ਼ੀਰੋ ਜ਼ੀਰੋ। ਇੱਥੇ ਤੁਸੀਂ ਪਹੁੰਚੋ, ਇੱਥੇ ਹੀ ਤੁਹਾਨੂੰ ਆਫਰਾਂ ਦਾ ਲਾਭ ਮਿਲਣਾ ਜੀ।
Very very good service, very good service. ਚਲੋ
ਜਨਾਬ।
Good good good. ਆ ਬੜੇ ਅਫਸਰਾਂ ਨੂੰ ਦੱਸ ਦਿਓ, ਪੂਰਾ ਕੋਆਪਰੇਟ ਕੀਤਾ ਮੈਂ।
ਜਨਾਬ, ਸਮਾਨ ਪਹੁੰਚ ਜੂਗਾ, ਅਫਸਰਾਂ ਨੂੰ ਦੱਸ ਦਿਓ, ਸਮਾਨ ਪਹੁੰਚ ਜੂ sir.
Very good, very good, very good ਬਈ, ਵੈਰੀ ਗੁੱਡ। ਮੁੰਡੇ ਚੰਗੇ ਆ ਵੈਸੇ,
ਜੀ ਜੀ
ਮੁੰਡੇ ਚੰਗੇ ਆ। ਕੱਢ ਵੱਡੀ। ਵੈਰੀ ਗੁੱਡ ਬਾਊ ਜੀ, ਕਰੋ ਤੁਸੀਂ ਕੰਮ, ਬੇਫਿਕਰ ਹੋ ਕੇ ਕਰੋ, ਬੇਫਿਕਰ ਹੋ ਕੇ ਕਰੋ।
ਠੀਕ ਹੈ ਜਨਾਬ।
ਤੈਂ ਰੋਂਗ ਇਨਫੋਰਮੇਸ਼ਨ ਲੈ ਕੇ ਮੇਰੀ ਇਨਸਲਟ ਕਰਾਈ ਅੱਜ ਰਕੇਸ਼।
ਜਨਾਬ, ਸੌਰੀ, ਗਲਤੀ ਹੋ ਗਈ ਜਨਾਬ।
Not good, not good, not good. ਸਤਿ ਸ਼੍ਰੀ ਅਕਾਲ ਜੀ ਸਾਥੀਓ, ਅੱਜ ਪੀਬੀ ਬੱਤੀ Nawanshahr ਦੀ ਟੀਮ ਨੇ my electronics ਨਾਲ ਮਿਲ ਕੇ ਇੱਕ ਨਵੇਂ ਤਰ੍ਹਾਂ ਦਾ ਕੰਟੈਂਟ ਤੁਹਾਡੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਪਤਾ ਹੀ ਆ, ਆਪਾਂ ਪੀਬੀ ਬੱਤੀ Nawanshahr ਚੈਨਲ 'ਚ ਐਜ਼ ਐਨ ਐਂਕਰ ਤੇ ਐਜ਼ ਐਨ ਆਰਟਿਸਟ ਤੁਹਾਡੇ ਅੱਗੇ ਪੇਸ਼ ਹੁੰਦੇ ਰਹਿੰਦੇ ਆ। ਅਸੀਂ ਅਸਲੀ ਮੁਲਾਜ਼ਮ ਨਹੀਂ ਆ, ਪਰ ਕੋਸ਼ਿਸ਼ ਕੀਤੀ ਕਿ ਤੁਹਾਡੇ ਅੱਗੇ ਇੱਕ ਫਨੀ ਵੇ ਨਾਲ ਇਹਨਾਂ ਦੀ ਜਿਹੜੀਆਂ ਆਫਰਸ ਆ ਉਹ ਪਹੁੰਚਾਈਏ। ਜੀ ਚੇਤਨ ਜੀ, ਤੁਸੀਂ ਦੱਸ ਦਿਓ।
ਇਹ ਆਫਰਾਂ ਬਹੁਤ ਵਧੀਆ ਅਸੀਂ ਤੁਹਾਡੇ ਲਈ ਲੈ ਕੇ ਆਏ ਦੀਵਾਲੀ ਦੇ ਇਸ ਮੌਕੇ ਤੇ। ਤੇ ਜੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ੇਅਰ ਕਰਨ ਵਾਲੇ ਨੂੰ ਵੀ ਗਿਫਟ ਦੇਣਾ ਆ। ਤੇ ਇਹ ਆਫਰਾਂ ਇਦਾਂ ਦੀਆਂ ਕਿਤੇ ਨਹੀਂ ਮਿਲਣੀਆਂ। ਕਪੂਰਥਲੇ ਤੁਸੀਂ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ, Nawanshahr ਤੁਸੀਂ ਜਾਣਦੇ ਹੀ ਆ ਸਾਨੂੰ।
ਦੇਖੋ, ਸਭ ਤੋਂ ਬੈਸਟ ਆਫਰ ਆ, ਇੱਕ ਰੁਪਿਆ ਦੋ ਤੁਸੀਂ ਐਲੀਜੀਬਲ ਹੋ ਜਾਂਦੇ ਆ। ਹੋ ਸਕਦਾ ਤੁਹਾਡਾ ਲੱਕੀ ਡਰਾ ਨਿਕਲੇ ਸੋਨੇ ਦਾ, ਪੰਜ ਗ੍ਰਾਮ ਸੋਨੇ ਦਾ, ਹੋ ਸਕਦਾ ਤੁਹਾਨੂੰ ਸਕੂਟੀ ਨਿਕਲੇ, ਹੋ ਸਕਦਾ ਤੁਹਾਨੂੰ ਐਲਈਡੀ ਨਿਕਲੇ। ਲੇਕਿਨ ਜੋ ਤੁਸੀਂ ਪਰਚੇਜ਼ ਕਰਨਾ ਕੋਈ ਵੀ ਸਮਾਨ, ਇਹਨਾਂ ਨੇ ਉਸ ਵੇਲੇ ਵੀ ਤੁਹਾਨੂੰ ਬਹੁਤ ਸਾਰੇ ਗਿਫਟਸ ਦੇ ਦੇਣੇ ਆ। ਇਹੋ ਜਿਹੀਆਂ ਆਫਰਾਂ ਕਿਤੇ ਨਹੀਂ। ਮੈਨੂੰ ਇਹ ਨਾ ਸਮਝ ਲਿਓ ਤੂੰ ਮੈਂ ਸਟੂਪਡ, ਆਫਰਾਂ ਗੁੱਡ ਆ, ਆਫਰਾਂ ਵੈਰੀ ਗੁੱਡ, very good.
ਆਫਰ ਹਾਂ।